ਸਾਰਿਆਂ ਨੂੰ। ਪਹਿਲਾਂ ਤਾਂ ਧੰਨਵਾਦੀ ਹਾਂ ਵੀ ਤੁਸੀਂ, ਅਸੀਂ ਤੁਹਾਡੇ ਨਾਲ ਜਿਹੜੇ ਵਿਚਾਰ ਸਾਂਝੇ ਕਰਨੇ ਆ, ਤੁਸੀਂ ਆਏ ਹੋ। ਤੇ ਅਸੀਂ ਸਾਡੀ progressive dairy farmers association PDFA ਤੋਂ ਅਸੀਂ ਅੱਗੇ ਵੀ ਪ੍ਰੈਸ ਕਾਨਫਰੰਸ ਕਰਦੇ ਰਹੇ। ਕਦੇ ਵੀ ਕੋਈ ਸਾਡੇ ਡੇਅਰੀ ਨਾਲ ਸੰਬੰਧਿਤ ਵਿਸ਼ੇ ਹੁੰਦੇ, ਸਾਡੀ ਦੇਸ਼ ਦੀ ਸਭ ਤੋਂ ਵੱਡੀ ਆਰਗੇਨਾਈਜੇਸ਼ਨ ਆ ਜਿਹਦੇ ਨਾਲ ਸਾਰੇ ਦੁੱਧ ਉਤਪਾਦਕ ਜੁੜੇ ਹੋਏ ਆ। ਔਰ ਇਹ ਐਸੋਸੀਏਸ਼ਨ ਸਾਡੇ ਕਮਰਸ਼ੀਅਲ ਡੇਅਰੀ ਫਾਰਮਰਾਂ ਦੀ ਐਸੋਸੀਏਸ਼ਨ ਆ। ਸਾਡੇ ਕੋਲ 20 ਗਾਈਆਂ ਤੋਂ ਲੈ ਕੇ 1000 ਗਾਂ ਮੱਝ ਤੱਕ ਦੇ ਫਾਰਮ ਆ ਜਿਹੜੇ ਸਾਡੇ ਉਹ ਨੇ ਪੰਜਾਬ ਦੇ। ਔਰ ਪੰਜਾਬ ਦੀ ਜਿਹੜੀ ਡੇਅਰੀ ਫਾਰਮਿੰਗ ਆ, ਇਹ ਕਮਰਸ਼ੀਅਲ ਡੇਅਰੀ ਫਾਰਮਿੰਗ ਆ ਜਿਹੜੀ ਦੇਸ਼ ਦੇ ਵਿੱਚ 50% ਕਮਰਸ਼ੀਅਲ ਡੇਅਰੀ ਫਾਰਮਿੰਗ ਪੰਜਾਬ ਦੇ ਵਿੱਚ ਆ। ਤੇ ਇੱਥੇ ਪੰਜਾਬ ਦੇ ਜਿਹੜਾ ਦੁੱਧ ਪੈਦਾ ਹੁੰਦਾ, ਉਹ ਦੇਸ਼ ਦੇ ਵਿੱਚ ਸਭ ਤੋਂ ਵਧੀਆ ਦੁੱਧ ਪੈਦਾ ਹੁੰਦਾ, ਯੂਰਪੀਅਨ ਸਟੈਂਡਰਡ ਦਾ ਦੁੱਧ ਪੈਦਾ ਹੁੰਦਾ। ਇੱਕ ਇੱਕ ਫਾਰਮਰ 5-5 ਹਜ਼ਾਰ ਲੀਟਰ ਦੁੱਧ ਵੀ ਪੈਦਾ ਕਰਦਾ, 5-500, 2-2 ਹਜ਼ਾਰ ਲੀਟਰ ਦੁੱਧ ਵੀ ਪੈਦਾ ਕਰਦਾ। ਔਰ ਬਿਲਕੁਲ ਮਸ਼ੀਨੀਕਰਨ ਜ਼ਿਆਦਾਤਰ ਜੇ ਤੁਸੀਂ ਅੱਜ ਪੰਜਾਬ ਦੇ ਵਿੱਚ ਰੇਸ਼ੋ ਕਰੋਗੇ, ਮਤਲਬ 40-45% ਉਹ ਦੁੱਧ ਪੈਦਾ ਹੋ ਜਾਂਦਾ ਜਿਹੜਾ ਬਹੁਤ ਹੀ ਵਧੀਆ ਤਰੀਕੇ ਨਾਲ ਮਸ਼ੀਨੀਕਰਨ ਨਾਲ ਅਨਟੱਚ ਦੁੱਧ ਪੈਦਾ ਹੁੰਦਾ ਤੇ ਉਹੀ ਸਾਰੇ ਪਲਾਂਟ ਲੈਂਦੇ ਆ। ਇਸ ਕਰਕੇ ਪੰਜਾਬ ਦੇ ਦੁੱਧ ਦੀ ਕੁਆਲਿਟੀ ਸਾਰੇ ਦੇਸ਼ ਨਾਲੋਂ ਵਧੀਆ, ਸਾਰੇ ਦੇਸ਼ 'ਚ ਸਾਰਿਆਂ ਨਾਲੋਂ ਵਧੀਆ ਕੁਆਲਿਟੀ ਦਾ ਦੁੱਧ ਪੈਦਾ ਕਰਦਾ ਪੰਜਾਬ। ਅਸੀਂ ਜਿਹੜੇ ਅੱਜ ਵਿਸ਼ੇ 'ਤੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹਦਾ ਅਸੀਂ ਨਾ ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ, ਜਦੋਂ ਵੀ ਤਿਉਹਾਰਾਂ, ਇੱਕ ਤਾਂ ਜਦੋਂ ਤਿਉਹਾਰ ਆਉਂਦੇ ਆ, ਜਦੋਂ ਵੀ ਤਿਉਹਾਰਾਂ ਦਾ ਸੀਜ਼ਨ ਆਉਂਦਾ ਨਾ ਜੀ, ਉਸ ਟਾਈਮ ਦੇਖਿਓ ਵੀ ਨਕਲੀ ਦੁੱਧ ਜਾਂ ਦੁੱਧ ਦੇ ਪ੍ਰੋਡਕਟਾਂ ਦਾ ਰੌਲਾ ਬਹੁਤ ਪੈਣ ਲੱਗ ਜਾਂਦਾ। ਉਹਦਾ ਕਾਰਨ ਇੱਕ ਜਿਹੜੇ ਇਹਦੇ ਪਿੱਛੇ ਸਾਜ਼ਿਸ਼ ਇਹ ਆ ਵੀ ਅੱਗੇ ਆਪਾਂ ਦੇਖਦੇ ਹੁੰਦੇ ਸੀ ਵੀ ਜਦੋਂ ਕਦੇ ਵੀ ਆਪਾਂ ਗਿਫਟ ਦੇਣ ਜਾਂਦੇ ਸੀ, ਆਪਾਂ ਮਠਿਆਈ ਦਾ ਗਿਫਟ ਦਿੰਦੇ ਸੀਗੇ। ਉਹ ਹੁਣ ਉਹ ਕਾਹਦੇ 'ਚ ਬਦਲ ਗਿਆ ਜੀ? ਉਹ ਡਰਾਈ ਫਰੂਟ, ਚੋਕਲੇਟਾਂ ਵਾਲੀ ਕੰਪਨੀਆਂ, ਉਹਦੇ ਵਿੱਚ ਬਦਲ ਗਿਆ। ਕੋਈ ਡਰਾਉਣ ਲੱਗ ਗਏ ਵੀ ਜਿਹੜੇ ਦੁੱਧ ਦੇ ਪ੍ਰੋਡਕਟ ਆ, ਮਠਿਆਈਆਂ ਨਕਲੀ ਆ। ਉਹ ਉਹਦੇ ਤੋਂ ਡਰਾਵਾ ਦੇਣ ਲਈ ਇਹ ਚੀਜ਼ਾਂ ਇੱਕ ਵਾਰ ਜਦੋਂ ਸੀਜ਼ਨ ਆਉਂਦਾ ਉਦੋਂ ਸ਼ੁਰੂ ਹੁੰਦੀਆਂ। ਹੁਣ ਇਹ ਦੱਸਿਆ ਜਾਵੇ ਵੀ ਜਿਹੜੇ ਨਕਲੀ ਪ੍ਰੋਡਕਟ ਨੇ, ਜਿਹੜੇ ਖੁੱਲ੍ਹਾ ਵਾ, ਉਹ ਤਾਂ ਸਾਰਾ ਸਾਲ ਹੀ ਵਿਕਦਾ ਰਹਿੰਦਾ। ਉਹ ਤਾਂ ਚਾਹੇ ਦੁੱਧ ਦੇ ਪ੍ਰੋਡਕਟ ਨੇ, ਚਾਹੇ ਤੁਸੀਂ ਮਸਾਲਾ, ਤੁਸੀਂ ਘਰੇ ਕਿਚਨ 'ਚ ਕਿਹੜੀ ਚੀਜ਼ ਨਹੀਂ ਜਿਹਦੇ 'ਚ ਮਿਲਾਵਟ ਨਹੀਂ? ਤੁਸੀਂ ਮਿਰਚਾਂ 'ਚ ਮਿਲਾਵਟ ਨਹੀਂ, ਤੁਹਾਡੇ ਮਸਾਲਿਆਂ 'ਚ ਮਿਲਾਵਟ ਨਹੀਂ, ਤੁਸੀਂ ਕੀ ਚੀਜ਼ ਖਾਂਦੇ ਹੋ, ਕੀ ਚੀਜ਼ 'ਚ ਮਿਲਾਵਟ ਕਿਹੜੀ ਚੀਜ਼ 'ਚ ਨਹੀਂ, ਮੈਨੂੰ ਦੱਸੋ ਜੀ। ਕਿਉਂਕਿ ਸਾਡਾ ਸਿਸਟਮ ਹੀ ਖੋਖਲਾ। ਸਾਡਾ ਜਿਹੜਾ ਸਿਸਟਮ ਇਹਨੂੰ ਚੈੱਕ ਕਰਨ ਵਾਲਾ, ਉੱਥੇ ਮਹੀਨੇ ਲੱਗਦੇ ਆ, ਉਹਨਾਂ ਦੀ ਸੈਟਿੰਗਾਂ ਨੇ, ਉਹ ਕੋਈ ਉਹ ਕੋਈ ਨਹੀਂ ਇਹਨੂੰ ਚੈੱਕ ਕਰਦਾ। ਉਹ ਸਿਰਫ ਚੈੱਕ ਉਨਾ ਕੁ ਕਰਨਗੇ ਵੀ ਉਹ ਦੋ ਚਾਰ ਬੰਦਿਆਂ ਨੂੰ ਫੜਨਗੇ ਤਾਂ ਕਿ ਜਿਹੜਾ ਮਹੀਨੇ ਦਾ ਰੇਟ ਵਧਾ ਦੇਵੇ, ਆਪਦਾ ਸਾਲ ਦਾ ਰੇਟ ਵੱਧ ਜਾਂਦਾ ਉਹਨਾਂ ਦਾ। ਇੰਨਾ ਕੁ ਕੰਮ ਆ ਜੀ। ਅਸੀਂ ਤਾਂ ਪਿਛਲੇ 10-15 ਸਾਲ ਤੋਂ ਇਹੀ ਦੇਖਦੇ ਆਏ ਵੀ ਇਹੀ ਜਿੰਨੀ ਕੋਸ਼ਿਸ਼ ਕੀਤੀ ਆ, ਅਸੀਂ ਬਹੁਤ ਵਾਰ ਇਹ ਚੀਜ਼ਾਂ ਫੜਾਈਆਂ, ਨਕਲੀ ਪਨੀਰ ਵਾਲੇ ਬੰਦੇ ਫੜਾਏ ਆ, ਕਿਸੇ 'ਤੇ ਕੋਈ ਕਾਰਵਾਈ ਨਹੀਂ ਹੁੰਦੀ। ਉਹ ਸਾਰੇ ਪੈਸੇ ਲੈ ਦੇ ਕੇ ਸਭ ਛੁੱਟ ਜਾਂਦੇ। ਪਿਛਲੇ ਤੰਦਰੁਸਤ ਪੰਜਾਬ ਮੁਹਿੰਮ ਦੇ ਵਿੱਚ ਅਸੀਂ ਬਹੁਤ ਬੰਦੇ ਫੜਾਏ, ਸਾਰੇ ਛੁੱਟ ਗਏ ਜੀ, ਜੁਰਮਾਨੇ 20-20 ਹਜ਼ਾਰ ਰੁਪਏ ਲਾ ਕੇ, ਕਿਸੇ ਨੇ ਨਹੀਂ ਕੁਛ ਹੋਇਆ। ਅਸੀਂ ਜਿਹੜੀ ਗੱਲ ਤੇ ਅੱਜ ਜੇ ਸਾਡਾ ਮੇਨ ਫੋਕਸ ਆ, ਇੱਕ ਅਸੀਂ ਨਾਂ ਵੀ ਨਹੀਂ ਲੈਣਾ ਚਾਹੁੰਦੇ, ਪੰਜਾਬ ਦੇ ਸਭ ਤੋਂ ਮਸ਼ਹੂਰ ਜਿਹੜਾ ਪੰਜਾਬੀ ਦੇ ਅਖਬਾਰ ਆ, ਜਿਹੜਾ ਸਭ ਤੋਂ ਵੱਧ ਵਿਕਣ ਵਾਲਾ, ਉਹਦੇ 'ਚ ਫਰੰਟ ਪੇਜ 'ਤੇ ਖਬਰ ਲੱਗੀ ਜੀ।
ਵੀ ਇੰਨਾ ਦੁੱਧ ਨਕਲੀ ਆ ਤੇ ਇੰਨਾ ਕੁ ਦੁੱਧ ਅਸਲੀ ਆ, ਬਾਕੀ ਨਕਲੀ ਆ। ਉਹ 'ਚ ਪੰਜਾਬ ਦੀ ਅੰਕੜੇ ਤੁਸੀਂ ਦੇਖੋ ਵੀ ਮਾੜਾ ਜਿਹਾ ਉਹਨੇ ਬੰਦਿਆਂ ਨੇ ਘੱਟੋ ਘੱਟ ਉਹ ਗੂਗਲ ਹੀ ਕਰ ਲੈਂਦੇ, ਕਿਸੇ ਤੋਂ ਪੁੱਛ ਹੀ ਲੈਂਦੇ, ਮਾੜਾ ਜਿਹੀ ਜਾਣਕਾਰੀ ਕਰ ਲੈਂਦੇ ਹਾਸਲ। ਉਹ ਕਹਿੰਦੇ ਜੀ ਪੰਜਾਬ ਦੇ ਵਿੱਚ 16 ਲੱਖ ਲੀਟਰ ਦੁੱਧ ਪੈਦਾ ਹੁੰਦਾ, ਬਾਕੀ ਤਾਂ ਸਾਰਾ ਨਕਲੀ ਆ। ਪੰਜਾਬ ਦੀ ਜਿਹੜੀ ਅਵੇਲੇਬਿਲਟੀ ਆ ਪਰ ਹੈਡ ਪਰ ਪਰਸਨ, ਉਹ 1283 ਗ੍ਰਾਮ ਆ 22-23 ਦੀ। 3 ਕਰੋੜ 16 ਲੱਖ ਤੋਂ ਵੱਧ ਸਾਡੀ ਪਾਪੂਲੇਸ਼ਨ ਆ, 3.25 ਕਰੋੜ ਦੇ ਨੇੜੇ। ਤੁਸੀਂ ਉਹਨੂੰ ਕੈਲਕੂਲੇਸ਼ਨ ਕਰੋ ਕਿੱਥੇ 3.5 ਕਰੋੜ ਤੋਂ ਵੱਧ ਸਾਡਾ ਦੁੱਧ ਪਰ ਡੇ ਸਾਡਾ ਪੈਦਾ ਹੁੰਦਾ। ਅਸੀਂ 3 ਕਰੋੜ ਹੀ ਮੰਨ ਕੇ ਚੱਲਦੇ ਹਾਂ ਅਸੀਂ, ਇਹ ਤਾਂ ਉਹਦੇ ਹਿਸਾਬ ਨਾਲ ਹੀ 3 ਕਰੋੜ ਲੀਟਰ ਦੁੱਧ ਪੈਦਾ ਹੁੰਦਾ ਡੇਲੀ ਦਾ ਪੰਜਾਬ ਦੇ ਵਿੱਚ। ਉਹ ਪੰਜਾਬ ਮਤਲਬ ਪਹਿਲੇ ਪੰਜਾਂ ਸਟੇਟਾਂ 'ਚ ਆਉਂਦਾ ਜਿਹਨੇ ਜਿਹੜਾ ਦੁੱਧ ਦੀ ਪ੍ਰੋਡਕਸ਼ਨ ਥੋੜ੍ਹੀ ਜਿਹੀ ਛੋਟੀ ਜਿਹੀ ਸਟੇਟ ਆ ਪੈਦਾ ਕਰਦੇ, ਪਹਿਲਾਂ ਤਾਂ ਦੂਜੇ ਤੀਜੇ ਨੰਬਰ 'ਤੇ ਹੁੰਦੇ ਸੀ ਅਸੀਂ। ਮਤਲਬ ਉਹ 3 ਕਰੋੜ ਲੀਟਰ ਦੇ ਵਿੱਚੋਂ 1.5 ਕਰੋੜ ਲੀਟਰ ਆ ਜਿਹੜਾ ਲੋਕ ਆਪਦੇ ਲਈ ਮੱਝਾਂ ਗਾਈਆਂ ਰੱਖਦੇ ਆ ਜਾਂ ਪਿੰਡ 'ਚ ਹੀ ਉੱਥੇ ਹੀ ਖਪਤ ਹੋ ਜਾਂਦਾ ਜੀ ਉਹ ਅੱਧਾ ਦੁੱਧ। 75 ਲੱਖ ਲੀਟਰ ਦੁੱਧ ਆ ਸਾਡਾ ਆਰਗੇਨਾਈਜ਼ ਸੈਕਟਰ ਕੋਲ ਜਾਂਦਾ। ਆਰਗੇਨਾਈਜ਼ ਸੈਕਟਰ ਦੇ ਵਿੱਚ ਨੈਸਲੇ, ਵੇਰਕਾ, ਸੁਪਰ, ਅਮੁੱਲ ਸਾਰੀਆਂ ਕੰਪਨੀਆਂ ਆਉਂਦੀਆਂ। ਹੁਣ ਉਹ ਬੰਦਿਆਂ ਨੇ ਆਪਣੇ ਪੱਤਰਕਾਰ ਸਾਹਿਬ ਨੇ ਲਿਖਿਆ ਜੀ 16 ਲੱਖ ਲੀਟਰ ਤੇ 30 ਲੱਖ ਲੀਟਰ ਤਾਂ ਇਕੱਲਾ ਵੇਰਕਾ ਹੀ ਲੈਂਦਾ ਜੀ ਸਰਦੀਆਂ 'ਚ ਡੇਲੀ ਦਾ। ਇੱਕ ਪਲਾਂਟ ਹੀ ਲੈਂਦਾ ਜੀ, ਇੱਕ ਅਦਾਰਾ ਹੀ 30 ਲੱਖ ਲੀਟਰ ਲੈਂਦਾ। 75 ਲੱਖ ਲੀਟਰ ਆਰਗੇਨਾਈਜ਼ ਸੈਕਟਰ ਕੋਲ ਆ, 75 ਲੱਖ ਲੀਟਰ ਸਾਡੇ ਦੋਧੀ ਤੇ ਜਿਹੜੇ ਹਲਵਾਈ ਉਹ ਲੈਂਦੇ ਆ। 3 ਕਰੋੜ ਲੀਟਰ ਡੇਲੀ ਪੈਦਾ ਹੁੰਦਾ, ਉਹਨੂੰ 16 ਲੱਖ ਲੀਟਰ ਕਹਿ ਦਿੱਤਾ ਗਿਆ। ਤੇ ਉਹ ਉਹਦੀ ਖਬਰ ਨੂੰ ਚੱਕ ਕੇ, ਕਿਉਂਕਿ ਅੱਜ ਕੱਲ੍ਹ ਵੈਬ ਚੈਨਲ ਵਾਲਿਆਂ ਕੋਲ ਬਾਹਲਿਆਂ ਕੋਲ ਨਾ ਕੋਈ ਮੁੱਦਾ ਤਾਂ ਹੁੰਦਾ ਨਹੀਂ, ਉਹ ਚੱਕ ਚੱਕ ਕੇ ਉਹ ਖਬਰ ਨੂੰ ਇੰਨਾ ਲੋਕਾਂ ਨੂੰ ਡਰਾ ਰਹੇ ਆ ਵੀ ਇੱਥੇ ਲੋਕ ਨਕਲੀ ਦੁੱਧ ਹੀ ਪੀ ਜਾ ਰਹੇ ਆ। ਉਹ ਵੈਬ ਚੈਨਲ ਵਾਲਿਆਂ ਨੂੰ ਅਸੀਂ ਜ਼ਰੂਰ ਬੇਨਤੀ ਕਰਦੇ ਹਾਂ ਵੀ ਮਾੜਾ ਜਿਹਾ ਘੱਟੋ ਘੱਟ ਕੋਈ ਜਿਹੜਾ ਉਸ ਨਾਲ ਇੱਕ ਕਿੱਤੇ ਨਾਲ ਸੰਬੰਧਿਤ ਬੰਦਾ ਜਾਂ ਕੋਈ ਅਧਿਕਾਰੀ ਆ ਸਰਕਾਰੀ ਆ, ਕੋਈ ਯੂਨੀਵਰਸਿਟੀ ਦਾ ਲੋਕ ਨੇ, ਉਹਨਾਂ ਨੂੰ ਤਾਂ ਬਿਠਾ ਲਓ। ਤੁਸੀਂ ਇੱਕ ਤੁਰੇ ਜਾਂਦੇ ਸੜਕ ਵਾਲੇ ਬੰਦੇ ਨੂੰ ਕਹਿੰਦੇ ਆ ਦੋ ਸ਼ਬਦ ਬੋਲ ਦੀਂ, ਮੈਨੂੰ ਤਾਂ ਐਂ ਲੱਗਦਾ ਹੁੰਦਾ ਜਿਹੜੇ ਬੈਠੇ ਹੁੰਦੇ ਉਹ ਇਹੋ ਜਿਹੇ ਬੰਦੇ ਹੁੰਦੇ ਜਿਨ੍ਹਾਂ ਦਾ ਧੰਦੇ ਨਾਲ ਕੋਈ ਸੰਬੰਧ ਹੀ ਨਹੀਂ ਹੁੰਦਾ। ਉਹ ਇਹੋ ਜਿਹੀ ਗੱਲ ਕਰਦੇ ਆ ਉੱਥੇ, ਉਹੀ ਜਾ ਕੇ ਇੰਟਰਵਿਊ ਦਿੰਦੇ, ਉਹੀ ਫਿਰ ਲੋਕ ਸਾਡੇ ਚੱਕ ਕੇ ਸ਼ੇਅਰ ਕਰੀ ਜਾਂਦੇ ਆ। ਜਿਹੜੇ ਸ਼ੇਅਰ ਕਰਨ ਵਾਲੇ ਵੀ ਨਹੀਂ ਦੇਖਦੇ ਵੀ ਕਿੰਨੇ ਗਲਤ ਅੰਕੜੇ ਆ ਰਹੇ ਆ। ਇਸ ਕਰਕੇ ਜਿਹੜਾ ਪੰਜਾਬ ਦੇ ਵਿੱਚ ਬਹੁਤ ਵਧੀਆ ਦੁੱਧ ਪੈਦਾ ਹੁੰਦਾ ਜੀ। ਪੰਜਾਬ ਇਹੋ ਜਿਹੀ ਸਟੇਟ ਆ ਜਿਹਦੇ 'ਚ ਕਮਰਸ਼ੀਅਲ ਡੇਅਰੀ ਫਾਰਮਿੰਗ ਆ। ਪੰਜਾਬ ਦਾ ਬਹੁਤ ਜ਼ਿਆਦਾ ਫਾਰਮਾਂ ਦਾ ਦੁੱਧ ਯੂਰਪੀਅਨ ਸਟੈਂਡਰਡ ਦਾ ਦੁੱਧ ਆ, ਜਿਹਦੇ 'ਚ ਸਮੈਟਿਕ ਸੈੱਲ ਕਾਊਂਟ 10 ਲੱਖ ਤੋਂ ਥੱਲੇ ਆ, ਜਿਹਦੇ MBRT 6 ਘੰਟੇ ਆ। ਮਤਲਬ ਇੰਨਾ ਵਧੀਆ ਦੁੱਧ ਪੈਦਾ ਹੁੰਦਾ ਪੰਜਾਬ ਦਾ, ਉਹੀ ਜ਼ਿਆਦਾਤਰ ਵੇਰਕਾ ਲੈਂਦਾ, ਉਹਦੇ 'ਚ ਸਭ ਤੋਂ ਵੱਧ ਹਿੱਸਾ ਵੇਰਕਾ ਕੋਲ ਆ। ਵੇਰਕਾ ਦਾ ਦੁੱਧ ਔਰ ਮਿਲਕ ਪ੍ਰੋਡਕਟ ਬਹੁਤ ਵਧੀਆ ਨੇ। ਦੂਜੇ ਨੰਬਰ 'ਤੇ ਨੈਸਲੇ ਆ, ਸੁਪਰ ਆ, ਬਹੁਤ ਹੋਰ ਅਦਾਰੇ ਨੇ ਇੱਥੇ ਜੀ, ਸਾਰੇ ਦੁੱਧ ਵਧੀਆ ਲੈਂਦੇ ਆ। ਜਿਹੜਾ ਵੀ ਕਲੈਕਸ਼ਨ ਫਾਰਮਾਂ ਤੋਂ ਕਰਦਾ ਉਹ ਦੁੱਧ ਪੂਰਾ ਵਧੀਆ। ਸਾਡੀ ਬੇਨਤੀ ਆ ਵੀ ਇਹਦੇ ਲਈ ਖਪਤਕਾਰਾਂ ਵੀਰਾਂ ਨੂੰ ਵੀ ਤੇ ਤੁਹਾਡੇ ਰਾਹੀਂ ਤੁਸੀਂ ਕਹੋ ਜਦੋਂ ਸ਼ੇਅਰ ਕਰਦੇ ਹੋ ਤੁਸੀਂ ਇਹ ਕਹਿੰਦੇ ਵੀ ਲੋਕ ਇੱਥੇ ਸੁਚੇਤ ਹੋਣ, ਤੇ ਸੁਚੇਤ ਲੋਕਾਂ ਨੂੰ ਇਹ ਕਰੋ ਵੀ ਘੱਟੋ ਘੱਟ ਜਿਹੜਾ ਦੁੱਧ ਜਾਂ ਦੁੱਧ ਦੇ ਬਣੇ ਪ੍ਰੋਡਕਟ ਲੈਣੇ ਆ ਉਹ ਘੱਟੋ ਘੱਟ ਰਿਪਿਊਟਡ ਕੰਪਨੀ ਤੋਂ ਲਓ।
ਵੇਰਕਾ ਤੋਂ ਲੈ ਲਓ, ਨੈਸਲੇ ਤੋਂ ਲੈ ਲਓ, ਸੁਪਰ ਤੋਂ ਲੈ ਲਓ, ਹੋਰ ਜੀ ਤੋਂ ਲੈ ਕਿੰਨੀਆਂ ਹੀ ਕੰਪਨੀਆਂ, ਬਾਨੀ ਹੈ ਜੀ, ਬਹੁਤ ਵਧੀਆ, ਸਾਰੇ ਵਧੀਆ ਕੰਪਨੀਆਂ ਨੇ। ਉਹਨਾਂ ਤੋਂ ਤੁਸੀਂ ਜਿਹੜੀਆਂ ਵੀ ਵਧੀਆ ਪਲਾਂਟ ਨੇ, ਜਿਨ੍ਹਾਂ ਦਾ ਲਿਖਿਆ ਵੀ ਅਸੀਂ ਇਹ ਪ੍ਰੋਸੈਸਡ ਕੀਤਾ, ਉਹਨਾਂ ਤੋਂ ਸਾਰਾ ਲਓ। ਤੁਸੀਂ ਉਹਨਾਂ ਤੋਂ ਪਨੀਰ ਲਓ, ਉਹਨਾਂ ਦੇ ਪ੍ਰੋਡਕਟ ਲਓ, ਘਿਓ ਲਓ, ਦੁੱਧ ਲਓ, ਹਰ ਚੀਜ਼ ਤੁਹਾਨੂੰ ਸਹੀ ਮਿਲੂਗੀ। ਜਿਹੜਾ ਤੁਸੀਂ ਲੂਜ਼ ਲੈਣਾ ਜਾਂ ਤਾਂ ਚੰਗਾ ਸਿੱਧਾ ਫਾਰਮਰ ਤੋਂ ਲਓ। ਹੁਣ ਇਹ 'ਚ ਤੁਸੀਂ ਇੱਕ ਜਿਹੜਾ ਮਾਫੀਆ ਚੱਲਦਾ ਜੀ, ਇਹਦੇ 'ਚ ਦੁੱਧ ਦੇ ਬਹੁਤ ਪ੍ਰੋਡਕਟ ਨਕਲੀ ਆਉਂਦੇ ਆ, ਉਹ ਆਉਂਦੇ ਆ। ਜਿਵੇਂ ਇਹ 'ਚ ਸਭ ਤੋਂ ਵੱਡਾ ਮਾਫੀਆ ਪਨੀਰ ਦੇ ਵਿੱਚ ਆ ਜੀ। ਦੁੱਧ ਦੀ ਖਪਤ ਸਭ ਤੋਂ ਵੱਧ ਹੈ ਵੀ ਪਨੀਰ ਦੇ ਵਿੱਚ। ਪਨੀਰ ਤਿਉਹਾਰਾਂ ਦੇ ਵਿੱਚ ਤੇ ਸੀਜ਼ਨ ਦੇ ਵਿੱਚ ਬਹੁਤ ਲੱਗਦਾ। ਪਨੀਰ ਦੀ ਜਿਹੜਾ ਪਨੀਰ ਬਣਦਾ, ਉਹ 325 ਰੁਪਏ ਕਿਲੋ ਤੋਂ ਘੱਟ ਨਹੀਂ ਬਣਦਾ ਜੀ। ਪਨੀਰ ਜਦੋਂ ਤੁਸੀਂ ਤੁਹਾਡੇ ਕੈਟਰਿੰਗ ਕਰਦੇ ਆ ਜਾਂ ਪੈਲਸਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ, ਉਹ ਪਨੀਰ ਆ ਜਿਹੜਾ ਉਹ ਤੁਹਾਨੂੰ 200 ਰੁਪਈਏ ਨੂੰ ਇਹਨਾਂ ਨੂੰ ਕੈਟਰਾਂ ਨੂੰ ਮਿਲਦਾ, ਤੁਹਾਨੂੰ 250, 275 ਨੂੰ ਲਾ ਦਿੰਦੇ ਆ। ਉਹ ਕਿਵੇਂ ਬਣਿਆ ਜੀ? ਜਿਹੜਾ 325 ਰੁਪਏ 'ਚ ਤਾਂ ਉਹ ਬਣਦਾ, ਉਹ ਜਿਹੜਾ ਉੱਥੇ ਰੋਕਣ ਦੀ ਲੋੜ ਆ ਉਹਨੂੰ, ਉਹ ਖੁੱਲ੍ਹਾ ਜਿਹੜਾ ਪਨੀਰ ਉਹਨੂੰ ਬੰਦ ਕਰਨਾ ਪਊਗਾ। ਇਹਦੇ ਲਈ ਸਾਡੀ ਐਸੋਸੀਏਸ਼ਨ ਇੱਕ ਲੋਕਾਂ ਨੂੰ ਜਾਗਰਤ ਕਰਨ ਲਈ ਮੁਹਿੰਮ ਵੀ ਚਲਾਉਣ ਲੱਗੀ ਹੈ। ਪਹਿਲਾਂ ਸੋਸ਼ਲ ਮੀਡੀਆ 'ਤੇ ਚਲਾਵਾਂਗੇ, ਫਿਰ ਅਸੀਂ ਲੋਕਾਂ ਤੱਕ ਇਹਨੂੰ ਚਲਾਵਾਂਗੇ ਵੀ ਜਿਹੜੇ ਘੱਟੋ ਘੱਟ ਕੋਈ ਰੈਸਟੋਰੈਂਟ ਆ ਜਾਂ ਕੋਈ ਹਲਵਾਈ ਆ ਜਾਂ ਕੋਈ ਆਪਦਾ ਦੁੱਧ ਬਣਾਉਂਦਾ, ਜੇ ਹਲਵਾਈ ਤਾਂ ਘੱਟੋ ਘੱਟ ਹਲਵਾਈ ਤੋਂ ਪੁੱਛਿਆ ਜਾਵੇ ਵੀ ਤੂੰ ਜਿਹੜਾ ਪਨੀਰ ਵੇਚ ਰਿਹਾ, ਤੂੰ ਕਿਹੜੇ ਫਾਰਮਰ ਤੋਂ ਕਿੰਨਾ ਦੁੱਧ ਲੈਣਾ। ਲਿਖਿਆ ਜਾਵੇ ਜੀ, ਦੁੱਧ ਤੂੰ ਫਾਰਮਰ ਤੋਂ ਲੈ ਕੇ ਦੁੱਧ ਦਾ ਬਣਾਇਆ ਪਨੀਰ। ਘੱਟੋ ਘੱਟ ਰੈਸਟੋਰੈਂਟ ਵਾਲਾ ਲਿਖੇ ਜੀ, ਮੈਂ ਵੇਰਕਾ ਤੋਂ ਲੈਣਾ ਜਾਂ ਫਲਾਨੇ ਤੋਂ ਲੈਣਾ ਜੀ, ਮੈਂ ਪਨੀਰ ਤਾਂ ਬਣਾ ਰਿਹਾ। ਇਸੇ ਤਰੀਕੇ ਨਾਲ ਕੋਈ ਜਿਹੜਾ ਕੈਟਰਰ ਆ, ਉਹਨਾਂ 'ਤੇ ਲਾਵਾਂਗੇ ਜੀ, ਇਹ ਕੈਟਰਰ ਆ, ਅਸੀਂ ਉਹਦੇ ਪਿੱਠ ਥਾਪਣਾਂਗੇ ਵੀ ਅਸੀਂ ਉਹਦੀ ਮਸ਼ਹੂਰੀ ਵੀ ਕਰਾਂਗੇ ਵੀ ਯਾਰ ਮੈਂ ਕੁਆਲਿਟੀ ਦਾ ਪਨੀਰ ਯੂਜ਼ ਕਰਦਾ। ਘੱਟੋ ਘੱਟ ਸਾਨੂੰ ਖਪਤਕਾਰਾਂ ਨੂੰ ਵੀ ਦੇਖਣਾ ਪਊਗਾ। ਪਿੰਡਾਂ 'ਚ ਵੀ ਆਪਾਂ ਜਦੋਂ ਵਿਆਹ ਕਰਦੇ ਕੀ ਹੁੰਦਾ ਵੀ 5 ਕੁਆਂਟਲ ਦੁੱਧ ਲੱਗ ਜਾ, 10 ਲੱਗ ਗਿਆ। ਉਹ ਕਹਿੰਦੇ ਨਹੀਂ ਨਹੀਂ, ਹਲਵਾਈ ਕੈਟਰਰ ਕਹਿੰਦਾ ਜੀ ਤੁਸੀਂ ਇੰਨਾ ਮਹਿੰਗਾ ਪਨੀਰ ਪਊਗਾ ਤੇ ਮੈਂ ਤੁਹਾਡੇ ਤੋਂ ਪਨੀਰ ਆ ਜਿਹੜਾ ਉਹ ਮੈਂ ਤੁਹਾਨੂੰ ਇਸ ਰੇਟ ਲੈ ਦਿੰਦਾ। ਜੇ ਉਹਨੂੰ ਕਹੋ ਮੈਂ ਕੁਆਲਿਟੀ ਦਾ ਪਨੀਰ ਲੈ ਕੇ ਆਉਣਾ, ਉਹ ਕਹਿੰਦਾ ਇਹਨਾਂ ਤਾਂ ਪਕੌੜਿਆਂ 'ਚ ਵਧੀਆ ਤੇ ਇਹ ਟਾਈਟ ਹੋ ਜਾਂਦੇ ਆ, ਵਧੀਆ ਨਹੀਂ ਬਣਦਾ। ਉਹਦੀ ਕਿਉਂਕਿ ਉਹਦੀ ਕਮਿਸ਼ਨ ਬਣਦਾ ਉਹ 'ਚ। ਸਾਨੂੰ ਇਹ ਜਿਹੜੀ ਬਿਮਾਰੀ ਆ, ਇਹ ਆਪ ਹੀ ਦੂਰ ਕਰਨੀ ਪਊਗੀ। ਇਹ ਬਿਮਾਰੀ ਨੂੰ ਦੂਰ ਕਰਨ ਲਈ ਸਾਨੂੰ ਆਪਾਂ ਨੂੰ ਇਹ 'ਚ ਲੋਕਾਂ ਤੱਕ ਅਵੇਅਰਨੈਸ ਲੈ ਕੇ ਜਾਣੀ ਪਊਗੀ ਵੀ ਤੁਸੀਂ ਭਾਈ ਵਧੀਆ ਕੁਆਲਿਟੀ ਦਾ, ਵਧੀਆ ਕੰਪਨੀਆਂ ਦੇ ਪ੍ਰੋਡਕਟ ਯੂਜ਼ ਕਰੋ ਜਾਂ ਸਿੱਧਾ ਫਾਰਮਰ ਤੋਂ ਇਹ ਸਮਾਨ ਲਓ। ਇਹਨੂੰ ਵਿਚੋਲੀਏ ਨੂੰ ਕੱਢ ਦਿਓ, ਜਿਹੜੇ ਇਹ ਵਿੱਚ ਜਿਹੜੇ ਇਹ ਵੱਡੇ ਵੱਡੇ ਇਹ ਮਾਫੀਆ। ਦੇਖੋ, ਪਨੀਰ ਦਾ ਸਭ ਤੋਂ ਵੱਡਾ ਮਾਫੀਆ ਸਾਰੇ ਦੇਸ਼ 'ਚ, ਪੰਜਾਬ ਦੇ ਵਿੱਚ ਵੀ ਬਹੁਤ ਵੱਡਾ ਮਾਫੀਆ ਵਾ। ਉਹ ਸਵੇਰੇ ਸਵੇਰੇ 4 ਵਜੇ ਨੀਲੇ ਨੀਲੇ ਢੋਲਾਂ ਦੇ ਵਿੱਚ, ਬਲੂ ਕਲਰ ਦੇ ਢੋਲਾਂ ਦੇ ਵਿੱਚ ਉਹ ਪਨੀਰ ਖੁੱਲ੍ਹਾ ਆਉਂਦਾ ਔਰ ਕੋਈ ਰੋਕ ਨਹੀਂ ਉੱਤੇ ਜੀ, ਕੋਈ ਡਿਪਾਰਟਮੈਂਟ ਨਹੀਂ ਫੜਦਾ, ਕਿਉਂਕਿ ਡਿਪਾਰਟਮੈਂਟਾਂ ਨੂੰ ਉਹ ਮਹੀਨੇ ਦਿੰਦੇ ਆ, ਮਹੀਨੇ ਚੱਲਦੇ ਸ਼ਰੇਆਮ। ਜਿੰਨੇ ਬੰਦੇ ਅਸੀਂ ਫੜਾਏ ਸੀ ਉਹ ਸਾਰੇ ਛੁੱਟ ਗਏ, 20-20 ਹਜ਼ਾਰ ਰੁਪਏ ਜੁਰਮਾਨਾ ਲਾ ਕੇ ਛੱਡਤੇ ਇਹਨਾਂ ਨੇ, ਕਿਸੇ ਨੂੰ ਕੋਈ ਸਜ਼ਾ ਨਹੀਂ ਹੋਈ। ਇਸ ਕਰਕੇ ਅਸੀਂ ਅਵੇਅਰਨੈਸ ਵਧਾਈਏ ਇਹਦੀ, ਤੇ ਇਹਦੇ ਲਈ ਸਾਡਾ ਮਤਲਬ ਬੇਨਤੀ ਹੈ ਤੁਹਾਨੂੰ ਵੀ ਅੰਕੜੇ ਆ ਜਿਹੜੇ ਇਹ ਦਰੁਸਤ ਕੀਤੇ ਜਾਣ, ਕਿਸੇ ਨੂੰ ਡਰਾਇਆ ਨਾ ਜਾਵੇ। ਪਨੀਰ ਦੁੱਧ ਇਹ ਜਿਹਾ ਵਾ ਵੀ ਤੁਸੀਂ ਅਜੇ ਮਸਾਲੇ ਦਾ ਤੁਹਾਨੂੰ ਪਤਾ ਨਹੀਂ ਵੀ ਕਿੱਥੋਂ ਬਣ ਕੇ ਆਉਣਾ ਤੇ ਕਿੱਥੋਂ ਪੀਸ ਕੇ ਆਉਣਾ ਜਾਂ ਕਿਹੜੀ ਚੀਜ਼ ਖਾਂਦੇ ਹੋ। ਦੁੱਧ ਦਾ ਤੁਹਾਨੂੰ ਇਹ ਤਾਂ ਪਤਾ ਵੀ ਆਹ ਕੰਪਨੀ ਦਾ ਤੁਸੀਂ ਘੱਟੋ ਘੱਟ ਆਹ ਕੰਪਨੀ ਦਾ ਪੈਕਟ ਮਿਲਕ ਜਾਂ ਪੈਕਟ ਦਾ ਤੁਸੀਂ ਜਿਹੜਾ ਪਨੀਰ ਲੈ ਰਹੇ ਹੋ ਉਹ ਯੂਜ਼ ਕਰ ਰਹੇ ਹੋ, ਜਾਂ ਸਿੱਧਾ ਫਾਰਮਰ ਤੋਂ ਜਾ ਕੇ ਤੁਸੀਂ ਦੁੱਧ ਲੈ ਰਹੇ ਹੋ ਤੇ ਦੁੱਧ ਦਾ ਪ੍ਰੋਡਕਟ ਬਣਾ ਰਹੇ ਹੋ। ਇਸ ਕਰਕੇ ਦੁੱਧ ਅੰਮ੍ਰਿਤ ਆ। ਤੁਸੀਂ ਇਹਨੂੰ ਸਿਰਫ ਸਾਜ਼ਿਸ਼ ਅਧੀਨ ਜਦੋਂ ਜਦੋਂ ਇਹ ਸੀਜ਼ਨ ਚੱਲਦਾ ਉਦੋਂ ਇਹਨੂੰ ਬਦਨਾਮ ਕੀਤਾ ਜਾਂਦਾ। ਤੁਸੀਂ ਘਿਓ ਦੀ ਗੱਲ ਦੇਖੋ, ਅੱਜ ਤੋਂ 25-30 ਸਾਲ ਪਹਿਲਾਂ ਘਿਓ ਦੇ ਬਾਰੇ ਸਾਰੀਆਂ ਜਿਹੜੀਆਂ ਇਹ ਕੰਪਨੀਆਂ ਨੇ ਤੇਲਾਂ ਵਾਲੀਆਂ ਨੇ, ਇਹਨਾਂ ਨੇ ਇਹ ਲੋਕਾਂ ਨੂੰ ਕਹਿ ਤਾ ਜੀ ਜਿਹੜਾ ਦੇਸੀ ਘਿਓ ਆ ਇਹ ਤਾਂ ਹਾਰਟ ਅਟੈਕ ਆਊਗਾ, ਇਹ ਬੰਦ ਕਰ ਦਿਓ। ਡਾਕਟਰ ਵੀ ਕਹਿਣ ਲੱਗ ਗਏ। ਕੀ ਗੱਲ ਜੀ, ਹੁਣ 30 ਸਾਲ ਬਾਅਦ ਕੀ ਚੇਂਜ ਹੋ ਗਿਆ? ਤੁਹਾਡਾ ਬੰਦਾ ਅੱਜ ਵੀ ਸਟੈਂਟ ਪਾ ਕੇ ਆਉਂਦਾ, ਉਹਨੂੰ ਡਾਕਟਰ ਕਹਿੰਦਾ ਜੀ 3 ਚਮਚੇ ਦੇਸੀ ਘਿਓ ਹੀ ਖਾਣਾ, ਹੋਰ ਨਹੀਂ ਕੁਛ ਖਾਣਾ। ਤੇ ਦਾਲ ਤੁਸੀਂ ਸਬਜ਼ੀ ਬਣਾਉਣੀ ਸਰ੍ਹੋਂ ਦੇ ਤੇਲ ਜਾਂ ਦੇਸੀ ਘਿਓ 'ਚ ਬਣਾਉਣੀ ਹੈ, ਹੋਰ ਕੋਈ ਤੇਲ ਨਹੀਂ ਵਰਤਣਾ। ਹੁਣ ਕੀ ਹੋ ਗਿਆ ਜੀ? ਉਹੀ ਡਾਕਟਰ, ਉਹੀ ਸਾਰਾ ਕੁਝ ਹੋ ਗਿਆ। 30 ਸਾਲ ਬਾਅਦ ਕੀ ਹੋ ਗਿਆ ਜੀ? ਸਾਡੇ ਬਜ਼ੁਰਗਾਂ ਤੋਂ ਪੀੜ੍ਹੀ ਸਦੀਆਂ ਤੋਂ ਜਿਹੜਾ ਪ੍ਰੋਡਕਟ, ਜਿਹੜਾ ਕੁਦਰਤ ਨੇ ਸਾਨੂੰ ਚੀਜ਼ ਦਿੱਤੀ ਆ, ਦੁੱਧ ਦਿੱਤਾ, ਜਿਹੜਾ ਅੰਮ੍ਰਿਤ ਆ, ਜਿਹਦੇ 'ਚ ਸਾਰੇ ਗੁਣ ਨੇ, ਜਿਹੜਾ ਬੱਚੇ ਨੂੰ ਦਿੱਤਾ ਜਾਂਦਾ, ਉਹ ਕਿਵੇਂ ਮਾੜਾ ਹੋ ਗਿਆ ਜੀ? ਮੇਰੀ ਬੇਨਤੀ ਹੈ ਉਸ ਨੂੰ ਚੀਜ਼ ਨੂੰ, ਅੰਮ੍ਰਿਤ ਨੂੰ ਮਾੜਾ ਨਾ ਕੀਤਾ ਜਾਵੇ। ਸਾਨੂੰ ਮਿਲਾਵਟਖੋਰੀ ਦੇ ਖਿਲਾਫ ਜੰਗ ਆਪ ਹੀ ਲੜਨੀ ਪਊ, ਸਰਕਾਰਾਂ ਨੇ ਕੁਛ ਨਹੀਂ ਕਰਨਾ। ਅਸੀਂ ਰਲ ਮਿਲ ਕੇ ਅਵੇਅਰਨੈਸ ਫੈਲਾਈਏ, ਅਸੀਂ ਲੋਕਾਂ ਨੂੰ ਜਾਗਰਤ ਕਰੀਏ ਵੀ ਖੁੱਲ੍ਹੇ ਪ੍ਰੋਡਕਟਾਂ ਤੋਂ ਤੌਬਾ ਕਰੋ, ਪੈਕਟ ਪ੍ਰੋਡਕਟਾਂ ਦੇ ਵਿੱਚ ਜਾਓ, ਸਸਤੇ ਤੋਂ ਤੌਬਾ ਕਰੋ। ਤੁਸੀਂ ਵਿਆਹ ਸ਼ਾਦੀ 'ਚ 50 ਲੱਖ ਰੁਪਈਆ ਲਾ ਦਿੰਦੇ ਹੋ, ਕੈਟਰ ਕੋਲ ਇੱਕ ਪਨੀਰ ਦੇ ਲਿਆਉਣ ਲਈ ਜਾਂ ਮਾੜੀ ਚੀਜ਼ ਲੋਕਾਂ ਨੂੰ ਖਿਲਾਉਂਦੇ ਹੋ, ਉੱਥੇ ਤੁਸੀਂ ਘੱਟੋ ਘੱਟ ਇੱਕ ਵੈਜੀਟੇਰੀਅਨ ਕੋਲ ਵਧੀਆ ਚੀਜ਼ ਕੀ ਪਨੀਰ ਆ ਜੀ, ਉਹਨੂੰ ਤਾਂ ਘੱਟੋ ਘੱਟ ਵਧੀਆ ਖਿਲਾਓ। ਬੰਦੇ ਨੇ ਪਨੀਰ ਪਕੌੜਾ ਖਾਣਾ, ਪਨੀਰ ਕੋਈ ਵੀ ਚੀਜ਼ ਆ, ਉਹਦੇ 'ਤੇ ਧਿਆਨ ਦਿੱਤਾ ਜਾਵੇ। ਸਾਡੀ ਇੱਕ ਇਹ ਬੇਨਤੀ ਹੈ ਜੀ। ਇੱਕ ਜਦੋਂ ਗੁੰਮਰਾਹ ਕਰਦੇ ਨਾ ਲੋਕ ਅੱਜ ਕੱਲ੍ਹ ਚੈਨਲਾਂ ਦੇ ਉੱਤੇ ਬੈਠ ਕੇ, ਕੱਲ੍ਹ ਪਰਸੋਂ ਦਾ ਇੱਕ ਚੈਨਲ 'ਤੇ ਚੱਲ ਰਿਹਾ ਸੀਗਾ ਜੀ, ਉਹ ਇੱਕ ਕੋਈ ਵੈਦ ਨੂੰ ਬਿਠਾ ਲਿਆ। ਦੱਸੋ ਇਹਨੂੰ ਵੈਦ ਨੂੰ ਕੀ ਪਤਾ ਵਾ ਵੀ ਉਹਨੇ ਤਾਂ ਠੱਗੀਆਂ ਮਾਰਨੀਆਂ। ਮੈਂ ਤਾਂ ਇਹ ਕਹੂੰਗਾ ਵੈਦ ਨੇ ਉਹਨੇ ਉਹ ਬੈਠਾ ਉਪਦੇਸ਼ ਦੇ ਰਿਹਾ ਜੀ ਵੀ ਜਿਹੜਾ ਆਕਸੀਟੋਸਿਨ ਆ ਇਹ ਤਾਂ ਜੀ ਮਤਲਬ ਇੰਨਾ ਨੁਕਸਾਨ, ਕਦੇ ਬੱਚੇ ਨਹੀਂ ਹੁੰਦੇ ਜੀ, ਫਲਾਨਾ ਨਹੀਂ ਹੁੰਦਾ। ਉਹ ਭਲੇ ਮਾਨਸ ਨੂੰ ਇਹ ਨਹੀਂ ਪਤਾ, ਪਹਿਲੀ ਗੱਲ ਤਾਂ ਜੀ ਆਕਸੀਟੋਸਿਨ ਲੱਗਦਾ ਹੀ 1-2% ਜਾਨਵਰਾਂ ਦੇ ਆ, ਕਿਉਂਕਿ ਗਾਂ ਦਾ ਦੁੱਧ ਜ਼ਿਆਦਾ ਵਾ, ਗਾਂ ਦੇ ਤਾਂ ਕਦੇ ਆਕਸੀਟੋਸਿਨ ਲੱਗਦਾ ਹੀ ਨਹੀਂ। ਗਾਂ ਨੂੰ ਨਾ ਬੱਚੇ ਦੀ ਜ਼ਰੂਰਤ ਆ, ਤਾਂ ਉਹਨੇ ਮਸ਼ੀਨ ਲਾਈ, ਉਹ ਤਾਂ ਦੁੱਧ ਉਦੋਂ ਹੀ ਲਾਹ ਲੈਂਦੀ ਵਿਚਾਰੀ। ਉਹਨੂੰ ਆਕਸੀਟੋਸਿਨ ਦੁੱਧ ਲਾਹੁਣ ਲਈ ਹੁੰਦਾ, ਜੇ ਕਿਸੇ ਦਾ ਬੱਚਾ ਮਰ ਗਿਆ ਤੇ ਉਹਨੂੰ ਸਾਈਨ ਨਹੀਂ ਜਾਂਦਾ ਵੀ ਮੇਰਾ ਦੁੱਧ ਦੇਣਾ ਵਾ। ਉਹ ਇੱਕ ਹਾਰਮੋਨ ਆ ਜਿਹੜਾ ਦਿਮਾਗ 'ਚ ਜਾਂਦਾ, ਉਹ ਕਦੇ ਵੀ ਗਾਂ ਦੇ ਬਿਲਕੁਲ ਨਹੀਂ ਲੱਗਦਾ ਜੀ। ਮੱਝ ਦੇ ਵੀ ਕਿਸੇ ਕਿਸੇ ਦੇ ਲੱਗਦਾ, ਕਿਉਂਕਿ ਬੈਨ ਆ। ਜਿਹਦੇ ਮੱਝ ਦੇ ਲੱਗਦਾ ਵਾ, ਜਿੱਥੇ ਉਹ ਮੱਝ ਦੇ ਲੱਗਦਾ ਵੀ ਹੈ, ਤਾਂ ਉਹ ਆਕਸੀਟੋਸਿਨ ਸਿਰਫ ਦਿਮਾਗ ਦੇ ਵਿੱਚ 7 ਤੋਂ 8 ਮਿੰਟ ਰਹਿੰਦਾ ਜੀ, ਦੁੱਧ ਰਿਲੀਜ਼ ਕਰਨ ਲਈ। ਉਹ ਦੁੱਧ ਦੇ ਵਿੱਚ ਨਹੀਂ ਆਉਂਦਾ ਜੀ। ਆਕਸੀਟੋਸਿਨ ਹਾਰਮੋਨ ਕਦੇ ਦੁੱਧ ਵਿੱਚ ਨਹੀਂ ਆਉਂਦਾ ਜੀ। ਤੁਸੀਂ ਕਿਸੇ ਐਕਸਪਰਟ ਨਾਲ ਤੁਸੀਂ ਜਾ ਕੇ ਰਾਏ ਲੈ ਲਿਓ, ਕਿਸੇ ਐਕਸਪਰਟ ਦੀ ਤੁਸੀਂ। ਇਹ ਦੁੱਧ ਦੇ ਵਿੱਚ ਆਕਸੀਟੋਸਿਨ ਦਾ ਕੋਈ ਰੋਲ ਨਹੀਂਗਾ, ਉਹਨੂੰ ਬਦਨਾਮ ਕੀਤਾ ਜਾ ਰਿਹਾ, ਕਿਸੇ ਵੀ ਤਰੀਕੇ ਨਾਲ ਦੁੱਧ ਨੂੰ ਬਦਨਾਮ ਕੀਤਾ ਜਾ ਰਿਹਾ। ਸਾਡੀ ਬੇਨਤੀ ਹੈ ਇਹ ਗੱਲਾਂ ਤੁਸੀਂ ਸਾਡੀਆਂ ਜਿਹੜੀਆਂ ਇੱਕ ਸਾਰਥਕ ਤੌਰ 'ਤੇ ਜਿਹੜਾ ਵਧੀਆ ਫਾਰਮਰ ਦੇ ਖਪਤਕਾਰ ਦੋਨਾਂ ਦੇ ਹਿੱਤ ਦੀ ਗੱਲ ਆ, ਇਹ ਅਸੀਂ ਪੱਤਰਕਾਰ ਵੀਰਾਂ ਨੂੰ ਕਹਿੰਦੇ ਵੀ ਇਹ ਜ਼ਰੂਰ ਸਾਡੇ ਇਹ ਚੀਜ਼ ਨੂੰ ਚੰਗੀ ਤਰੀਕੇ ਨਾਲ ਪੋਜ਼ੀਟਿਵਲੀ ਇਹਨੂੰ ਰੱਖਿਆ ਜਾਵੇ। ਜਿਹੜੇ ਅਡਲਟਰੇਸ਼ਨ ਕਰਦੇ ਆ, ਉਹਨਾਂ ਦੇ ਲਈ ਵੀ ਘੱਟੋ ਘੱਟ ਸਰਕਾਰ ਨੂੰ ਇਹ ਹਾਈਲਾਈਟ ਕੀਤਾ ਜਾਵੇ ਵੀ ਜਿਹੜਾ ਇਹ ਮਾਫੀਆ ਵਾ ਉਹਨੂੰ ਕਾਬੂ ਕੀਤਾ ਜਾਵੇ, ਖੁੱਲ੍ਹੇ ਦੁੱਧ ਦੇ ਪ੍ਰੋਡਕਟ ਆ ਜਿਹੜੇ ਉਹਨਾਂ ਤੇ ਕਾਬੂ ਕੀਤਾ ਜਾਵੇ, ਪੈਕਟ ਬੰਦ ਆ ਜਿਹੜੇ ਉਹਨਾਂ ਨੂੰ ਪ੍ਰਮੋਟ ਕੀਤਾ ਜਾਵੇ। ਜਿਹੜਾ ਤੀਸਰਾ ਸਾਡਾ ਇਹ ਆ ਵੀ ਪਿੱਛੇ ਜੇ ਕਈ ਵਾਰ ਚੱਲਦਾ ਵੀ ਕਈ ਵਾਰ ਅਦਾਰਿਆਂ ਨੂੰ ਆਪਾਂ ਕਹਿੰਦੇ ਵੀ ਆਹ ਅਦਾਰੇ ਦਾ ਐਵੇਂ ਪ੍ਰਚਾਰ ਚੱਲ ਪੈਂਦਾ। ਅਸੀਂ ਅੱਜ ਵੀ ਕਹਿੰਦੇ ਆ ਜੀ ਵੀ ਪੰਜਾਬ ਦਾ ਜਿਹੜਾ ਕੋਆਪਰੇਟਿਵ ਅਦਾਰਾ ਮਿਲਕ ਫੈਡ ਆ, ਉਹਦੇ 'ਚ 100 ਕਮੀਆਂ ਨੇ। ਕਮੀਆਂ ਉਹਦੀਆਂ ਉਹ ਹੈਗੀਆਂ ਵੀ ਉਹਦੀਆਂ ਜਿਹੜੀਆਂ ਮੰਨ ਲਓ ਉਹਦੇ 'ਚ ਮੁਲਾਜ਼ਮ ਨਹੀਂ ਭਰਤੀ ਕੀਤੇ ਜਾ ਰਹੇ, ਜਾਂ ਉੱਥੇ ਜਿਹੜੀ ਗੜਬੜਾਂ ਹੁੰਦੀਆਂ ਉਹ ਸਰਕਾਰ ਨੇ ਉੱਥੇ ਪੋਲੀਟੀਕਲ ਦਖਲ ਆ, ਇਹੋ ਜਿਹੀਆਂ ਕਮੀਆਂ ਬਹੁਤ ਨੇ। ਜੇ ਉਹਨੂੰ ਸੁਧਾਰਨਾ ਜ਼ਰੂਰੀ ਹੈ ਜੇ ਕੋਆਪਰੇਟਿਵ ਨੂੰ ਬਚਾਉਣਾ, ਪੰਜਾਬ ਦੇ ਕੋਆਪਰੇਟਿਵ ਨੂੰ ਬਚਾਉਣਾ। ਪੰਜਾਬ ਦਾ ਕੋਆਪਰੇਟਿਵ ਇੱਕ MSP ਤੈਅ ਕਰਦਾ ਵਾ। ਮਿਲਕ ਫੈਡ ਜੇ 30% ਦੁੱਧ ਦਾ, 30 ਲੱਖ ਲੀਟਰ ਦੁੱਧ ਦਾ ਰੇਟ ਤੈਅ ਕਰਦਾ ਤਾਂ ਉਹ ਕਰੋੜ ਲੀਟਰ ਦੁੱਧ ਬਾਕੀ ਹੈ ਜਿਹੜਾ ਉਹਦਾ ਵੀ ਰੇਟ ਤੈਅ ਹੁੰਦਾ ਮਿਲਕ ਫੈਡ ਦੇ ਨਾਲ। ਪਰ ਮਿਲਕ ਫੈਡ ਦਾ ਕਿਸੇ ਵੀ ਸਟੇਟ ਦੇ ਕੋਆਪਰੇਟਿਵ ਦਾ ਫਾਰਮਰ ਦੇ ਲਈ ਬਚਣਾ ਜ਼ਰੂਰੀ ਹੁੰਦਾ ਵਾ, ਪਰ ਕੋਆਪਰੇਟਿਵ ਇਸ 'ਚ ਵਧੀਆ ਰੋਲ ਅਦਾ ਕਰਦਾ ਵਾ। ਸਿਰਫ ਉਹਦੇ ਜੇ ਉਹਨੂੰ ਸਹੀ ਕੀਤਾ ਜਾਵੇ ਥੱਲੇ ਢਾਂਚੇ ਨੂੰ, ਉਹਦੇ 'ਚ ਮੁਲਾਜ਼ਮ ਵਧੀਆ ਭਰਤੀ ਕੀਤੇ ਜਾਣ, ਜਿਹੜੀ ਕੋਈ ਗੜਬੜ ਹੁੰਦੀ ਆ ਉਹ 'ਤੇ ਕਾਰਵਾਈ ਕੀਤੀ ਜਾਵੇ ਅਤੇ ਉਹਦੇ 'ਚੋਂ ਪੋਲੀਟੀਕਲ ਦਖਲਅੰਦਾਜ਼ੀ ਕੱਢ ਦਿੱਤੀ ਜਾਵੇ, ਤਾਂ ਕੋਆਪਰੇਟਿਵ ਵਰਗਾ ਅਦਾਰਾ ਡੈਰੀ ਦੇ ਧੰਦੇ ਨੂੰ ਬਹੁਤ ਅੱਗੇ ਲੈ ਕੇ ਜਾਊਗਾ। ਅਤੇ ਅੱਜ ਵੀ ਜੇ ਦੇਖੋ ਸਭ ਤੋਂ ਵੱਡਾ ਰੋਲ ਮਿਲਕ ਫੈਡ ਜਿਹੜਾ ਸਭ ਤੋਂ ਵੱਧ ਦੁੱਧ ਲੈਂਦਾ ਅਤੇ ਸਭ ਤੋਂ ਕੁਆਲਿਟੀ ਵਾਲਾ ਦੁੱਧ ਲੈਂਦਾ। ਮੈਂ ਸਭ ਤੋਂ ਇਹ ਵੱਡੀ ਗੱਲ ਕਹੂੰਗਾ ਕਿਉਂਕਿ ਉਹਦੇ ਕੋਲ ਸਭ ਤੋਂ ਵੱਡੇ ਕਮਰਸ਼ੀਅਲ ਡੇਅਰੀ ਫਾਰਮਰ ਮਿਲਕ ਫੈਡ ਕੋਲ ਨੇ। ਉਹਦੇ ਕੋਲ ਸਾਰਿਆਂ ਨਾਲੋਂ ਵਧੀਆ ਦੁੱਧ ਜਿਹੜਾ ਯੂਰਪੀਅਨ ਸਟੈਂਡਰਡ ਦਾ ਦੁੱਧ ਦਾ ਫਾਰਮਰਾਂ ਦਾ ਉਹ ਲੈਂਦਾ, ਇਸ ਕਰਕੇ ਉਹਦੇ ਪ੍ਰੋਡਕਟ ਬਹੁਤ ਵਧੀਆ ਨੇ। ਅਤੇ ਉਹਨੂੰ ਬਿਨਾਂ ਮਤਲਬ ਉਹ ਇਸ ਨਜ਼ਰੀਏ ਨਾਲ ਨਾ ਦੇਖਿਆ ਜਾਵੇ, ਸਰਕਾਰ ਉਹਨੂੰ ਸਹੀ ਕਰੇ, ਪਰ ਜੇ ਤੁਸੀਂ ਉਹਦੇ ਪ੍ਰੋਡਕਟ ਆ ਜਾਂ ਹੋਰ ਆ ਉਹ ਦੇਖੋ ਵੀ ਉਹ ਬਹੁਤ ਵਧੀਆ, ਉਹਦੇ 'ਤੇ ਕੋਈ ਕਿੰਤੂ ਪਰੰਤੂ ਨਹੀਂ ਹੈ। ਲੋਕ ਉਹੋ ਜਿਹੇ ਉਹਨੂੰ ਸਾਨੂੰ ਆਪ ਨੂੰ ਫਾਰਮਰਾਂ ਨੂੰ ਵੀ ਅਤੇ ਖਪਤਕਾਰਾਂ ਨੂੰ ਵੀ ਜਿਹੜੀ ਕੋਆਪਰੇਟਿਵ ਆ ਜਿਹੜੀ ਵਧੀਆ ਦੁੱਧ ਪੈਦਾ ਕਰਦਾ, ਕੋਈ ਵਧੀਆ ਚੰਗਾ ਕੰਮ ਕਰਦਾ, ਉਹਨੂੰ ਜ਼ਰੂਰ ਪ੍ਰਮੋਟ ਕਰਨਾ ਚਾਹੀਦਾ ਜੀ। ਲਾਸਟ ਅਸੀਂ ਇੱਕ ਗੱਲ ਕਰਾਂਗੇ ਜੀ ਵੀ ਇੱਕ ਗਾਈਆਂ ਨੂੰ ਸਾਇਲੇਜ ਪਾਉਂਦੇ ਆ, ਇਹ ਲਾਸਟ ਵੈਸੇ ਅਸੀਂ ਜਿਹੜੀ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਚੱਲਦਾ ਜੀ ਸਾਇਲੇਜ, ਇੱਕ ਆਪਾਂ ਸਾਲ ਬਾਅਦ ਸਾਲ ਦਾ ਹਰਾ ਚਾਰਾ ਵਾ ਜਿਹੜਾ ਮੱਕੀ ਦਾ ਜਾਂ ਕਿਸੇ ਵੀ ਚੀਜ਼ ਦਾ, ਉਹਨੂੰ ਸਾਲ ਇੱਕ ਅਸੀਂ ਕੱਟ ਕੇ ਉਹਨੂੰ ਪਿੱਠ ਦੇ ਵਿੱਚ ਰੱਖਦੇ ਹਾਂ। ਉਹ ਸਾਇਲੇਜ ਬਾਰੇ ਬਹੁਤ ਗਲਤ ਪ੍ਰਚਾਰ ਚੱਲ ਰਿਹਾ। ਉਹ ਕੋਈ ਕਹਿ ਜਾਂਦਾ ਜੀ ਇਹਦੇ ਨਾਲ ਗਾਂ 5 ਸਾਲ ਬਾਅਦ ਛੱਡਣੀ ਪੈਂਦੀ ਆ, ਮੱਝ ਛੱਡਣੀ ਪੈਂਦੀ ਆ, ਇਹ ਗਾਈਆਂ ਖਰਾਬ ਹੋ ਜਾਣਗੀਆਂ। ਸਾਰੀ ਦੁਨੀਆ ਸਾਇਲੇਜ ਪਾਉਂਦੀ, ਉਹਦੇ ਬਿਨਾਂ ਡੇਅਰੀ ਦੇ ਬਾਰੇ ਸੋਚਿਆ ਨਹੀਂ ਜਾ ਸਕਦਾ। ਬਹੁਤ ਹੀ ਵਧੀਆ ਨਿਊਟਰੀਐਂਟਸ ਤੁਹਾਡੇ ਜਿਹੜੇ ਜਿਹੜੇ ਪ੍ਰੋਪਰ ਤੱਤ ਆ ਜਿਹੜੇ ਜਦੋਂ ਹੁੰਦੇ ਉਦੋਂ ਅਸੀਂ ਸਾਇਲੇਜ ਪਾਉਂਦੇ ਹਾਂ, ਜਦੋਂ ਉਹਦੇ 'ਚ ਸਟਾਰਚ, ਪ੍ਰੋਟੀਨ, ਹਰ ਚੀਜ਼ ਵਧੀਆ ਹੁੰਦੀ ਆ। ਹੁਣ ਜੇ ਕਿਸੇ ਨੂੰ ਪਾਉਣਾ ਹੀ ਨਹੀਂ ਆਉਂਦਾ, ਉਹਨੂੰ ਪਾਉਣਾ ਹੀ ਨਹੀਂ ਆਉਂਦਾ ਤਾਂ ਉਹਦੇ 'ਚ ਤਾਂ ਸਾਈਲੇਜ ਦਾ ਤਾਂ ਕੋਈ ਕਸੂਰ ਨਹੀਂ। ਤੇ ਜਿਹੜੇ ਆ ਅੱਜ ਕੱਲ੍ਹ ਵੱਡੇ ਵਿਗਿਆਨੀ ਆ ਕੇ ਇਹਦੇ 'ਚ ਬੈਠ ਜਾਂਦੇ ਆ, ਸਾਡੀ ਉਹਨਾਂ ਨੂੰ ਵੀ ਬੇਨਤੀ ਆ, ਅਸੀਂ ਉਹਨਾਂ ਨੂੰ ਵੀ ਨੋਟਿਸ ਭੇਜਣੇ ਵੀ ਤੁਸੀਂ ਬਿਨਾਂ ਦੱਸੇ, ਤੁਸੀਂ ਬਿਨਾਂ ਸਮਝੇ ਆ ਕੇ ਤੁਸੀਂ ਇੱਕ ਧੰਦੇ ਦੇ ਪ੍ਰਤੀ ਜਾਂ ਗਾਈਆਂ ਪ੍ਰਤੀ ਜਾਂ ਮੱਝਾਂ ਪ੍ਰਤੀ ਲੋਕਾਂ ਨੂੰ ਨੈਗੇਟਿਵ ਕਰਦੇ ਹੋ। ਸਾਈਲੇਜ ਅੱਜ ਕੱਲ੍ਹ ਸਾਰੇ ਸਾਈਲੇਜ ਪਾਉਂਦੇ 90%, ਅਸੀਂ ਬੈਠੇ ਸਾਰੇ ਫਾਰਮਰ। ਉਹ ਕਹਿੰਦਾ 5 ਸਾਲ, ਸਾਡੇ ਕੋਲ ਤਾਂ 12-12 ਸਾਲ ਹੋ ਗਏ ਗਾਈਆਂ, 10-10 ਸਾਲ, 9ਵੇਂ 10ਵੇਂ ਸੂਏ ਵਾਲੀਆਂ ਗਾਈਆਂ ਨੇ। ਉਹ ਸਾਈਲੇਜ ਖਾ ਕੇ ਜਿਹੜੀਆਂ ਅੱਗੇ ਕਦੇ 2 ਸੂਏ 3 ਸੂਏ ਦਿੰਦੀਆਂ, 9-9 ਸੂਏ ਦੇਣ ਲੱਗ ਗਈਆਂ, ਉਹ ਸਾਈਲੇਜ ਦੀ ਕਾਰਨ ਹੀ ਦੇ ਰਹੀਆਂ ਨੇ। ਇਸ ਕਰਕੇ ਜੇ ਤੁਹਾਡੀ ਕੋਈ ਸਵਾਲ ਕੋਈ ਹੋਵੇ ਤਾਂ ਅਸੀਂ ਉਹਦਾ ਤੁਹਾਨੂੰ ਜਵਾਬ ਦੇ ਸਕਦੇ ਹਾਂ, ਪਰ ਅੰਕੜੇ ਤੁਹਾਨੂੰ ਦੇ ਦਿੱਤੇ ਆ, ਕੋਈ ਅੰਕੜੇ ਲੈਣੇ ਅਸੀਂ ਪ੍ਰੈਸ ਨੋਟ ਦੇ ਵਿੱਚ ਹੀ ਦੱਸ ਦਿੱਤੇ ਆ। ਤੇ ਇਸ ਕਰਕੇ ਜਿਹੜੇ ਅੰਕੜੇ ਗੁੰਮਰਾਹਕੁਨ ਪ੍ਰਚਾਰ ਤੋਂ ਖਪਤਕਾਰਾਂ ਨੂੰ ਵੀ ਬਚਾਇਆ ਜਾਵੇ ਤੇ ਇਹ ਘੱਟੋ ਘੱਟ ਪੱਤਰਕਾਰ ਭਾਈਚਾਰਾ ਵਾ ਉਹ ਵੀ ਇਸ ਗੱਲ ਦਾ ਧਿਆਨ ਰੱਖੇ ਜੀ। ਧੰਨਵਾਦ।
ਇਹ ਨਕਲੀ ਪਨੀਰ ਆਉਂਦਾ ਕਿੱਥੋਂ?
ਨਕਲੀ ਪਨੀਰ ਤਾਂ ਜੀ ਬਹੁਤ ਛੋਟੇ ਛੋਟੇ ਕਸਬੇ, ਮਲੇਰਕੋਟਲੇ ਤੋਂ ਲੈ ਕੇ ਰਾਮਪੁਰਾ ਫੂਲ ਤੋਂ ਲੈ ਕੇ ਬਠਿੰਡੇ ਤੋਂ ਲੈ ਕੇ ਹਰੇਕ ਜ਼ਿਲ੍ਹੇ 'ਚ, ਔਰ ਇਹਦੇ ਵਿੱਚ ਕੋਈ ਫਾਰਮਰ ਨਹੀਂ, ਵੱਡੀ ਗੱਲ ਜਦੋਂ ਹੀ ਫੜੇ ਜੀ, ਇਹ ਸਾਰੇ ਦੁਕਾਨਾਂ ਦੇ ਵਿੱਚ ਬਣਦਾ ਜੀ। ਔਰ ਇਹ ਬੰਦੇ ਕੋਈ 'ਚ ਫਾਰਮਰ ਨਹੀਂ ਸੀ ਜਿੰਨੇ ਹੀ ਫੜੇ ਆ, ਤੁਸੀਂ ਇਹਦੇ ਰਿਕਾਰਡ ਕਢਾ ਲਓ ਜੀ। ਔਰ ਇਹ ਸਾਰੇ ਬੰਦੇ ਛੋਟੇ ਛੋਟੇ ਕਮਰਿਆਂ 'ਚ ਬਹਿ ਕੇ ਬਣਾਉਂਦੇ ਆ ਪਾਊਡਰ ਤੇ ਕੈਮੀਕਲ ਬਣਾ ਕੇ, ਔਰ ਇਹ 'ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਇਹ ਫੜ ਕੇ ਜਿੰਨੇ ਬੰਦੇ ਤੁਸੀਂ ਅੰਕੜੇ ਕਢਾ ਲਿਓ ਜੀ, ਜਿੰਨਾ ਤੰਦਰੁਸਤ ਪੰਜਾਬ ਮਿਸ਼ਨ ਦੇ ਵਿੱਚ ਸਾਡੀ ਆਰਗੇਨਾਈਜੇਸ਼ਨ ਨੇ ਸਰਕਾਰ ਨਾਲ ਮਿਲ ਕੇ, ਡਿਪਾਰਟਮੈਂਟ ਨਾਲ ਮਿਲ ਕੇ ਕੰਮ ਕੀਤਾ ਸੀ, ਜਿੰਨੇ ਬੰਦੇ ਫੜਾਏ ਆ, ਮੈਨੂੰ ਨਹੀਂ ਲੱਗਦਾ ਕਿਸੇ ਨੂੰ ਸਜ਼ਾ ਹੋਈ ਹੋਊਗੀ। ਅਸੀਂ ਖੁਦ ਗਵਾਹੀਆਂ ਦਿੰਦੇ ਹਾਂ, ਅਜੇ ਤੱਕ ਗਵਾਹੀਆਂ ਚੱਲੀ ਜਾਂਦੀਆਂ। ਜਿਹੜਾ ਬੰਦੇ ਨੇ ਕੀਤਾ ਉਹ ਅੱਜ ਫੇਰ ਕੰਮ ਕਰੀ ਜਾਂਦਾ, ਉਹਨੂੰ 20,000 ਦਾ ਜੁਰਮਾਨਾ ਲਾਤਾ, ਉਸ ਤੋਂ ਬਾਅਦ ਛੱਡ ਦਿੱਤਾ ਜਾਂਦਾ ਵਾ। ਇਸ ਕਰਕੇ ਅਸੀਂ ਤਾਂ ਇਸ ਗੱਲ ਤੋਂ ਹੋ ਗਏ ਵੀ ਆਪ ਹੀ ਲੋਕਾਂ ਨੂੰ ਆਪਾਂ, ਤੁਸੀਂ ਰਲ ਜਾਓ, ਅਸੀਂ ਰਲੀਏ, ਸਮਾਜ ਦੇ ਵਧੀਆ ਬੰਦੇ ਰਲਣ, ਲੋਕਾਂ ਨੂੰ ਜਾਗਰਤ ਕਰੀਏ ਵੀ ਭਾਈ ਵਧੀਆ ਪਨੀਰ ਤੁਸੀਂ ਵਧੀਆ ਕੰਪਨੀਆਂ ਤੋਂ ਤੇ ਵਧੀਆ ਫਾਰਮਰਾਂ ਤੋਂ ਜਾਂ ਸਿੱਧਾ ਦੁੱਧ ਲੈ ਕੇ ਇਹਨੂੰ ਪੈਦਾ ਕੀਤਾ ਜਾਵੇ।
ਇਹ ਜਿਹੜਾ ਨਿਊਜ਼ੀਲੈਂਡ ਤੋਂ ਜਾਂ ਬਾਕੀ ਥਾਂ ਤੋਂ ਪਾਊਡਰ ਆ ਰਿਹਾ, ਉੱਥੇ ਤੋਂ ਤਿਆਰ ਹੁੰਦਾ ਹੈ ਨਕਲੀ?
ਲੈ ਜੀ, ਇਹ ਨਿਊਜ਼ੀਲੈਂਡ ਤੋਂ ਨਹੀਂ, ਪਾਊਡਰ ਤਾਂ ਇੱਥੇ ਬੜੇ ਮਾੜੇ ਬਣਦੇ ਜੀ, ਕਈ ਐਕਸਪਾਇਰੀ ਹੁੰਦੇ, ਐਕਸਪਾਇਰੀ ਡੇਟ ਵਾਲੇ ਪਾਊਡਰ ਹੁੰਦੇ ਆ, ਮਿਲਕ ਪਾਊਡਰ ਹੁੰਦਾ। ਹੁਣ ਕਈ ਸਟੇਟਾਂ ਦੇ ਵਿੱਚ ਜਿਵੇਂ ਅਡਲਟਰੇਸ਼ਨ ਬਹੁਤ, ਯੂਪੀ ਦੇ ਵਿੱਚ ਬਹੁਤ ਜ਼ਿਆਦਾ ਜਾਂ ਹੋਰ ਸਟੇਟਾਂ 'ਚ ਬਹੁਤ ਅਡਲਟਰੇਸ਼ਨ ਵਾਲਾ ਦੁੱਧ ਕਈ ਸਟੇਟਾਂ 'ਚ ਬਹੁਤ ਆ। ਉੱਥੋਂ ਫਿਰ ਉਹ ਪਾਊਡਰ ਸਸਤਾ ਆਉਂਦਾ, ਉਹ ਇੱਥੇ ਆ ਜਾਂਦਾ ਵਾ, ਉਹ ਡੇਟ ਲੰਘੀ ਵਾਲਾ ਆਉਂਦਾ, ਉਹਨੂੰ ਯੂਜ਼ ਕਰੀ ਜਾਂਦੇ ਆ, ਉਹਦੇ 'ਚ ਹੋਰ ਨੁਕਸ ਮਿਲਾ ਕੇ ਉਹਨੂੰ ਬਣਾਈ ਜਾਂਦੇ ਆ ਤੇ ਉਹਦੇ 'ਤੇ ਕੋਈ ਕਾਰਵਾਈ ਨਹੀਂ ਹੈ। ਪਤਾ ਨਹੀਂ ਲੋਕਾਂ ਨੇ ਘਰਾਂ 'ਚ ਵੀ ਪਨੀਰ ਖਾਣਾ ਹੁੰਦਾ, ਉਹ ਜਾ ਕੇ ਉੱਥੋਂ ਲੈ ਲੈਂਦੇ ਆ। ਦੇਖੋ ਅੱਗੇ ਪਹਿਲਾਂ ਕੀ ਹੁੰਦਾ ਸੀ ਨਾ ਸਾਡੇ, ਮੈਂ ਹਲਵਾਈ ਭਾਈਚਾਰੇ ਨੂੰ ਬੇਨਤੀ ਕਰਦਾ ਵੀ ਉਹਨਾਂ ਨੂੰ ਜੇ ਆਪਣੇ ਧੰਦੇ ਨੂੰ ਬਚਾਉਣਾ ਨਾ, ਉਹਨਾਂ ਨੇ ਉਹ ਲਿਖ ਕੇ ਲਾਉਣ ਵੀ ਮੈਂ ਫਲਾਨੇ ਫਾਰਮਰ ਤੋਂ 8 ਕੁਇੰਟਲ ਦੁੱਧ ਲਿਆ ਜਾਂ 2 ਕੁਇੰਟਲ ਦੁੱਧ ਲਿਆ। ਹਲਵਾਈ ਹੁਣ ਦੁੱਧ ਹੀ ਲੈਣੋਂ ਹਟ ਕੇ ਬਹੁਤ ਘੱਟ ਗਏ ਜੀ। ਦੁੱਧ ਲੈਣਾ ਚਾਹੀਦਾ ਹਲਵਾਈ ਜਿਹੜੇ ਲੈਂਦੇ, ਬਹੁਤ ਵਧੀਆ ਹਲਵਾਈ ਜਿਹੜੇ ਦੁੱਧ ਲੈਂਦੇ ਆ, ਦੁੱਧ ਦੇ ਪ੍ਰੋਡਕਟ ਬਣਾਉਂਦੇ ਆ। ਪਰ ਕਈ ਹਲਵਾਈਆਂ ਦੇ ਪੱਕਾ ਹੀ ਰੱਖ ਲਿਆ ਵੀ ਖੋਆ ਲੈਣਾ, ਉਹ ਕਾਨਪੁਰ ਤੋਂ ਜਾਂ ਫਲਾਣੀ ਜਗ੍ਹਾ ਤੋਂ ਸਿੱਧਾ ਆਪਣੇ ਰੇਲਵੇ ਸਟੇਸ਼ਨ 'ਤੇ ਆ ਜਾਂਦਾ ਜੀ, ਪੇਪਰ ਮਿਕਸ ਖੋਆ ਜੀ। ਉਹ ਇੱਕ ਸਾਡੇ ਇੱਕ ਬੜੀ ਵੱਡੀ ਚੇਨ ਆ, ਇੱਕ ਮਸ਼ਹੂਰ ਚੇਨ ਆ, ਉਹਨਾਂ ਦੀਆਂ ਬਰਫੀਆਂ ਦੀਆਂ ਐ ਕਨਾਤਰਾਂ ਕੱਟੀਆਂ ਹੁੰਦੀਆਂ ਨੇ ਵੀ ਉਹ ਕਹਿੰਦੇ ਯਾਰ ਤੁਸੀਂ ਕਹਿੰਦੇ ਇਹ ਬਰਫੀ ਬੜੀ ਸਿੱਧੀ ਸਿੱਧੀ, ਮਤਲਬ ਇਹਦੇ ਬੜੀ ਉਹ ਕਾਹਦੇ ਨਾਲ ਜੀ, ਖੋਏ ਦੀ ਤਾਂ ਜਿਹੜੀ ਪਿਓਰ ਖੋਏ ਦੀ ਬਰਫੀ ਤਾਂ ਤੁਹਾਨੂੰ ਢਲਕ ਜੂਗੀ, ਉਹ ਬੜੀ ਵਧੀਆ ਹੋਊਗੀ। ਜਿਹੜੀਆਂ ਤੁਹਾਨੂੰ ਐਂ ਜਾ ਕੇ ਡਿਜ਼ਾਈਨ ਬਣਾ ਬਣਾ ਕੱਟੀਆਂ ਹੁੰਦੀਆਂ, ਉਹਦੇ ਵਿੱਚ ਪੇਪਰ ਮਿਕਸ ਖੋਆ ਹੁੰਦਾ ਜੀ। ਅਸੀਂ ਕਹਿੰਦੇ ਜੀ ਬੰਦੇ ਆਪਾਂ ਘੱਟੋ ਘੱਟ ਜੇ ਹਲਵਾਈਆਂ ਨੇ ਵੀ ਆਪਣਾ, ਹਲਵਾਈ ਵੀਰਾਂ ਨੇ ਵੀ ਆਪਣੇ ਧੰਦੇ ਨੂੰ ਬਚਾਉਣਾ, ਉਹ ਲਿਖ ਕੇ ਲਾਉਣ ਵੀ ਅਸੀਂ ਆਹ ਫਾਰਮਰ ਤੋਂ ਦੁੱਧ ਲੈਂਦੇ ਹਾਂ, ਅਸੀਂ ਆਪਣੇ ਦੁੱਧ ਦਾ ਖੋਆ ਮਾਰਦੇ ਹਾਂ, ਆਪਣੇ ਦੁੱਧ ਦਾ ਪਨੀਰ ਬਣਾਉਂਦੇ ਹਾਂ, ਉਹਨਾਂ ਦਾ ਸੇਲ ਵੱਧ ਜੂਗੀ। ਲੋਕ ਉਹਨਾਂ ਤੋਂ ਪੁੱਛਣ ਵੀ ਤੂੰ ਭਾਈ ਦੱਸ ਕਿਹੜੇ ਫਾਰਮਰ ਤੋਂ ਦੁੱਧ ਲੈਂਦਾ, ਤੇਰੇ ਦੁੱਧ ਅਸੀਂ ਆਉਂਦਾ ਤਾਂ ਦੇਖਿਆ ਨਹੀਂ। ਹੁਣ ਬਹੁਤ ਜਿਹੜੇ ਵਧੀਆ ਹਲਵਾਈ ਉਹਨਾਂ ਦੇ ਦੁੱਧ ਦੇ ਢੋਲਾਂ ਵਾਲੇ ਖੜ੍ਹੇ ਹੁੰਦੇ ਆ, ਦੁੱਧ ਲੈ ਕੇ ਆਉਂਦੇ ਆ, ਦੋਧੀ ਲੈ ਕੇ ਆਉਂਦੇ ਜਾਂ ਕੋਈ ਉਹ ਦੁੱਧ ਵਰਤਦੇ ਆ। ਪਰ ਬਹੁਤ ਹਲਵਾਈ ਤੁਸੀਂ ਦੇਖੋਗੇ ਦੋਧੀ ਨੂੰ ਨਹੀਂ ਕਦੇ ਦੇਖਦੇ, ਉਹਦੇ ਕੋਲ ਬਣਿਆ ਬਣਾਇਆ ਪਨੀਰ ਆ ਜਾਂਦਾ, ਬਣਿਆ ਬਣਾਇਆ ਖੋਆ ਆ ਜਾਂਦਾ, ਉਹਦੀ ਮਠਿਆਈ ਬਣਾਈ ਜਾਂਦਾ। ਹੁਣ ਉਹ ਕਿਹੜਾ ਆਉਣਾ ਤੁਹਾਨੂੰ ਪਤਾ, ਜਿਹੜਾ ਬਣਿਆ ਬਣਾਇਆ ਆਉਣਾ ਉਹ ਨਕਲੀ ਹੈ ਸਾਰਾ ਮੈਕਸੀਮਮ। ਇਹ ਚੀਜ਼ ਤੁਹਾਨੂੰ ਸਵਾਲ ਖਪਤਕਾਰ ਨੂੰ ਜਿਹੜਾ ਬੰਦਾ ਇਹ ਕਰਨ ਲੱਗੂਗਾ, ਇਹ ਤਾਂ ਜਾ ਕੇ ਸੁਧਾਰ ਹੋਣਾ, ਸਰਕਾਰਾਂ ਨੇ ਨਹੀਂ ਕਰਨਾ, ਚਾਹੇ ਜਿਹੜੀ ਮਰਜ਼ੀ ਸਰਕਾਰ ਜਿੰਨੀਆਂ ਮਰਜ਼ੀ ਬਦਲ ਬਦਲ ਕੇ ਲਿਆਈਏ। ਸਰਕਾਰਾਂ ਦਾ ਹਾਲ ਇਹ ਹੈ ਕਿਉਂਕਿ ਡਿਪਾਰਟਮੈਂਟਾਂ 'ਚ ਇੰਨੀ ਕੁ ਕਰਪਸ਼ਨ ਆ, ਹਫ਼ਤਾ ਚੱਲਦਾ ਜੀ, ਜਦੋਂ ਫੜਨ ਵੀ ਚਲੇ ਜਾਓ ਨਾ, ਅਸੀਂ ਫੜਨ ਜਾਣਾ, ਪਹਿਲਾਂ ਉਹਨੂੰ ਇਨਫੋਰਮੇਸ਼ਨ ਦੇ ਦਿੰਦੇ ਵੀ ਆ ਜਾਣਾ। ਅਸੀਂ ਜਦੋਂ ਫੜੇ ਵੀ ਆ ਬਿਨਾਂ ਦੱਸੇ, ਸਾਡੇ ਮੁੰਡਿਆਂ ਨੇ ਰਾਤਾਂ ਰਾਤਾਂ ਜਾਗ ਜਾਗ ਕੇ ਵੀ ਅੱਜ ਇਸ ਵੇਲੇ ਫੜ ਕੇ ਉਹਨਾਂ ਨੂੰ ਦੱਸਣਾ ਵੀ ਅਸੀਂ ਫੜ ਲਿਆ, ਆ ਜਾਓ, ਤਾਂ ਫੜ ਹੁੰਦੇ, ਨਹੀਂ ਫੜ ਵੀ ਨਹੀਂ ਹੁੰਦੇ ਉਹ। ਐਡਾ ਐਡਾ ਬੁਰਾ ਹਾਲ ਹੈ।
ਸਿੰਘ ਸਾਹਿਬ, ਇੱਕ ਚੀਜ਼ ਹੋਰ ਦੱਸੋ ਕਿ ਕੋਈ ਆਮ ਆਦਮੀ ਪਨੀਰ, ਨਕਲੀ ਪਨੀਰ ਹੈ, ਉਹ ਕਿੱਦਾਂ ਚੈੱਕ ਕਰ ਸਕਦਾ ਹੈ? ਕਾਮਨ ਮੈਨ ਤੁਸੀਂ ਅਗਰ ਉਹ ਚੈੱਕ ਕਰੇ, ਕਿੱਦਾਂ ਚੈੱਕ ਕਰ ਸਕਦਾ?
ਕਈ ਵਾਰ ਤਾਂ ਜੀ ਉਹ ਪਤਾ ਹੀ ਨਹੀਂ ਲੱਗਦਾ ਜੀ, ਕਿਉਂਕਿ ਉਹ 'ਚ ਪ੍ਰੋਟੀਨ ਹਰ ਚੀਜ਼ ਤਾਂ ਪੂਰੀ ਹੁੰਦੀ ਹੈ ਜੀ। ਤੁਸੀਂ ਇਹਦਾ ਹੱਲ ਤਾਂ ਇਹੀ ਹੈ ਵੀ ਉਹਨੇ ਕਿੱਥੋਂ ਲਿਆ ਜੀ, ਮਤਲਬ ਲਿਆ ਕਿੱਥੋਂ, ਮਤਲਬ ਵੇਰਕਾ ਦਾ ਪਨੀਰ ਲਿਆ, ਨਕਲੀ ਨਹੀਂ, ਉਹ ਵਧੀਆ ਪਨੀਰ ਮਿਲ ਗਿਆ ਉਹਨੂੰ, ਠੀਕ ਹੈ ਜੀ। ਹੁਣ ਪੈਕਟ ਮਿਲਕ ਲੈ ਲਿਆ, ਵੇਰਕਾ ਦਾ ਲੈ ਲਓ, ਸੁਪਰ ਦਾ ਲੈ ਲਓ, ਕਿਸੇ ਦਾ ਵੀ ਲੈ ਲਓ ਜੀ। ਜਦੋਂ ਤੁਸੀਂ ਲੂਜ਼ ਦੇ ਵਿੱਚ ਜਾਓਗੇ ਨਾ ਜੀ, ਜਾਂ ਤੁਹਾਨੂੰ ਪਤਾ ਹਲਵਾਈ ਆ ਇਹ ਹਲਵਾਈ ਬਹੁਤ ਵਧੀਆ ਦੁੱਧ ਲੈ ਰਿਹਾ ਜੀ, ਇਹਦੇ ਦੁੱਧ ਆਉਂਦਾ ਪ੍ਰੋਪਰ, ਆਪਾਂ ਨੂੰ ਪਤਾ ਹੁੰਦਾ ਸ਼ਹਿਰ ਦੇ ਵਿੱਚ ਆਹ ਹਲਵਾਈ ਦਾ ਜੀ ਕੰਮ ਵਧੀਆ, ਇਹਦਾ ਖੋਆ ਵੀ ਵਧੀਆ, ਇਹਦਾ ਪਨੀਰ ਉੱਥੋਂ ਲੈ ਲਓ। ਹੁਣ ਇੱਕ ਹਲਵਾਈ ਦੇ ਨਾਲ 100 ਹਲਵਾਈ ਹੋਰ ਆ, ਜਿਹੜਾ ਕਦੇ ਉਹਦੇ ਦੁੱਧ ਵਾਲਾ ਬੰਦਾ ਹੀ ਨਹੀਂ ਦੇਖਿਆ ਆਪਾਂ, ਉਹ ਸਾਰਾ ਨਕਲੀ ਹੈ ਜੀ। ਕਿਉਂਕਿ ਉਹਨਾਂ ਨੂੰ ਸਪਲਾਈ ਹੁੰਦੀ ਜੀ ਸਵੇਰੇ 4 ਵਜੇ, 5 ਵਜੇ ਵੱਡੇ ਵੱਡੇ ਸ਼ਹਿਰਾਂ 'ਚ, ਆਹ ਮਲੇਰਕੋਟਲੇ ਤੋਂ ਲੈ ਕੇ ਇੱਥੋਂ ਗੱਡੀਆਂ ਆਉਂਦੀਆਂ ਸਵੇਰੇ 4-4 ਵਜੇ, ਸਾਰੀਆਂ 4 ਵਜੇ ਸਾਰੇ ਸ਼ਹਿਰਾਂ 'ਚ, ਲੁਧਿਆਣੇ ਵਰਗੇ ਸ਼ਹਿਰ 'ਚ ਵੀ ਸਵੇਰੇ 4 ਵਜੇ ਪਨੀਰ ਸਾਰੀਆਂ ਦੁਕਾਨਾਂ 'ਤੇ ਆ ਜਾਂਦਾ ਜੀ।
ਇਹ ਚੀਜ਼ਾਂ ਜਿਹੜੀਆਂ ਸਰ, ਮਿਲਾਵਟ ਹੈ ਜਿਹੜੀ ਉਹ ਦੁੱਧ ਤੇ ਪਨੀਰ ਦੀ ਜਿਹੜੀ ਉਹਦੇ ਪ੍ਰਭਾਵਿਤ ਤਾਂ ਜਿਹੜੇ ਡੇਅਰੀ ਫਾਰਮ ਵਾਲੇ ਹੋ ਰਹੇ ਆ ਨਾ ਸਰ ਇਹਦੇ ਨਾਲ।
ਦੇਖੋ ਜੀ ਦੋਨੇ, ਦੇਖੋ ਸਿਹਤ ਦਾ ਨੁਕਸਾਨ ਹੋ ਰਿਹਾ ਖਪਤਕਾਰ ਦਾ, ਅਤੇ ਸਾਡਾ ਨਿੱਜੀ ਤੌਰ 'ਤੇ ਨੁਕਸਾਨ ਜਿਹੜੇ ਡੇਅਰੀ ਦੇ ਧੰਦਾ ਕਰਦੇ ਆ ਉਹਨਾਂ ਦਾ ਸਿੱਧੇ ਤੌਰ 'ਤੇ ਉਹਨਾਂ ਨੂੰ ਦੁੱਧ ਦਾ ਰੇਟ ਵਧੀਆ ਕੁਆਲਿਟੀ ਦੇ ਦੁੱਧ ਦਾ ਰੇਟ ਨਹੀਂ ਮਿਲਦਾ। ਸਾਡੇ ਬਹੁਤ ਮੁੰਡੇ ਜੀ ਫਾਰਮਾਂ ਵਾਲੇ ਆਪਣੇ ਬ੍ਰੈਂਡ ਦੇ ਨਾਂ 'ਤੇ ਦੁੱਧ ਲੈ ਕੇ ਆਉਂਦੇ ਆ ਜੀ। ਉਹ ਜਦੋਂ ਦੁੱਧ ਲੈ ਕੇ ਆਉਂਦੇ, ਉਹਨਾਂ ਦਾ ਵਿਚਾਰਿਆਂ ਦਾ ਉੱਥੋਂ ਦੁੱਧ ਲੈ ਕੇ ਆਉਣ ਦਾ 8 ਤੋਂ 10 ਰੁਪਏ ਖਰਚਾ ਪੈ ਜਾਂਦਾ ਜੀ ਉੱਥੋਂ, ਕਿਉਂਕਿ ਉਹਨਾਂ ਨੇ ਉਹ ਥੋੜ੍ਹਾ ਦੁੱਧ ਵਿਕਣਾ ਉਹਨਾਂ ਦਾ। ਜਦੋਂ ਉਹ ਮਾਰਕੀਟ 'ਚ ਲਿਆ ਕੇ ਆਪਣਾ ਕਹਿੰਦੇ ਜੀ ਕੁਆਲਿਟੀ ਦਾ ਦੁੱਧ, ਅਨਟੱਚ ਦੁੱਧ ਆ ਸਾਡਾ ਜੀ, ਅਸੀਂ ਸਿੱਧਾ ਗਾਂ ਦੇ ਮਸ਼ੀਨ ਲੱਗੀ ਆ, ਸਿੱਧਾ ਦੁੱਧ ਅਸੀਂ ਇਹਨੂੰ ਟੱਚ ਵੀ ਨਹੀਂ ਕੀਤਾ, ਅਤੇ ਉਹਨੂੰ ਘੱਟੋ ਘੱਟ ਮਾਰਕੀਟ 'ਚੋਂ ਰੇਟ ਤਾਂ ਮਿਲਣਾ ਚਾਹੀਦਾ ਨਾ। ਉਹ ਜਦੋਂ ਦੁੱਧ ਦਾ ਰੇਟ ਮੰਗਦੇ ਆ, ਉਹ ਕਹਿੰਦੇ ਨਾ ਵੀ ਤੇਰਾ ਉਹ ਫਲਾਨਾ ਬੰਦਾ ਤਾਂ ਦੁੱਧ 20 ਰੁਪਏ, ਕਿਉਂ ਉਹਨੇ ਪਾਣੀ ਜਿੰਨਾ ਉਹਨੇ ਰੇਟ ਘੱਟ ਜੇ ਉਹਨਾਂ ਪਾਣੀ ਪਾ ਲਿਆ ਜਾਂ ਕੋਈ ਸਮਾਨ ਪਾ ਲਿਆ।
ਉਹ ਚੀਜ਼ ਸਾਨੂੰ ਅਵੇਅਰਨੈਸ ਖਪਤਕਾਰਾਂ 'ਚ ਲੈ ਕੇ ਆਉਣੀ ਆ। ਅੱਜ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਵੀ ਨਾ ਕੋਈ ਦੁੱਧ ਦਾ ਰੇਟ ਦੇਣਾ ਚਾਹੁੰਦਾ, ਨਾ ਕੋਈ ਪ੍ਰੋਡਕਟ ਦਾ ਰੇਟ ਦੇਣਾ ਚਾਹੁੰਦਾ। ਵੱਡੀਆਂ ਵੱਡੀਆਂ ਕੋਠੀਆਂ ਨੇ, ਜੇ ਤੁਸੀਂ ਗੱਲ ਕਰੋਗੇ ਬੈਠ ਕੇ ਉਹਨਾਂ ਨਾਲ, ਉਹ ਕਹਿਣਗੇ ਚਾਹੇ 200 ਰੁਪਏ ਕਿਲੋ ਮਿਲ ਜੇ, ਵਧੀਆ ਦੁੱਧ ਚਾਹੀਦਾ। ਜਿੱਦਣ ਤੁਸੀਂ ਦੁੱਧ ਲੈ ਕੇ ਜਾਓਗੇ ਕੁਆਲਿਟੀ ਵਾਲਾ, ਉਹ 5 ਰੁਪਏ ਵੱਧ ਰੇਟ ਨਹੀਂ ਦਿੰਦੇ। ਜੇ ਰੇਟ 2 ਰੁਪਏ ਵਧਾ ਤਾ, ਉਦੋਂ ਚੀਕਾਂ ਮਾਰ ਲੈਣੇ, ਸਾਡਾ ਬਜਟ ਖਰਾਬ ਹੋ ਗਿਆ। ਇੱਕ ਮੈਂ ਸਾਰੇ ਜਿੰਨੇ ਵੀ ਮੇਰੇ ਪ੍ਰੈਸ ਵਾਲੇ ਵੀਰ ਨੇ, ਮੈਂ ਬੇਨਤੀ ਕਰਦਾ ਵੀ ਜਿੱਦਣ ਦੁੱਧ ਦਾ ਰੇਟ ਵੱਧਦਾ ਪੈਕਟ ਮਿਲਕ ਦਾ 2 ਰੁਪਏ ਲੀਟਰ, 2 ਰੁਪਏ ਲੀਟਰ, ਆਮ ਐਵਰੇਜ 2 ਕਿਲੋ ਦੁੱਧ ਲੈਂਦਾ ਬੰਦਾ, 4 ਰੁਪਏ ਦਾ ਫਰਕ ਪੈਂਦਾ ਜੀ। 2 ਰੁਪਏ ਵਧੇ, ਵੈਸੇ ਰੁਪਈਏ ਵਾਧਾ ਹੁੰਦਾ ਜੀ, 2 ਰੁਪਏ ਵਧੇ 4 ਰੁਪਏ ਦਾ ਫਰਕ ਪੈਂਦਾ ਨਾ ਜੀ। 2 ਰੁਪਏ 4 ਰੁਪਏ ਤੇ ਮਹੀਨੇ ਦਾ ਕਿੰਨਾ ਜੀ? 120 ਰੁਪਏ ਦਾ। ਦੱਸੋ ਰਸੋਈ ਦਾ ਬਜਟ ਕਿਵੇਂ ਵਿਗੜ ਗਿਆ ਜੀ? ਅੱਜ ਕੱਲ੍ਹ ਗੰਦੇ ਮੰਦੇ ਜਿਹੜਾ ਗੋਲ ਗੱਪੇ ਜ਼ਹਿਰ ਖਿਲਾਉਂਦੇ ਆ, ਉਹ 100 125 ਰੁਪਏ ਤਾਂ ਉਹੀ ਲੈ ਲੈਂਦਾ ਬਾਹਰ ਨਿਕਲਦੇ ਘਰੋਂ ਜੀ। ਉਹਦੇ ਨਾਲ ਤਾਂ ਬਜਟ ਵਿਗੜਦਾ ਨਹੀਂ। ਜਿਹੜਾ ਦੁੱਧ 2 ਕਿਲੋ ਸਵੇਰੇ ਬੱਚਿਆਂ ਨੂੰ ਪਿਲਾਉਣਾ, ਦਹੀਂ ਖਿਲਾਉਣਾ, ਬੱਚੇ ਨੇ ਪੀਣਾ, ਸਾਰੀ ਦਿਹਾੜੀ ਚਾਹ ਪੀਣੀ, ਰਾਤ ਨੂੰ ਪੀਣਾ, ਉਹ ਤੁਸੀਂ ਕੁਆਲਿਟੀ ਦਾ ਦੁੱਧ ਜੇ ਤੁਸੀਂ ਭਾਈ ਰੇਟ ਉਹਨਾਂ ਨਹੀਂ ਵਧੂਗਾ, ਫਿਰ ਤੁਹਾਨੂੰ ਬਾਹਰਲਾ ਫਾਰਮਰ ਨੂੰ ਰੇਟ ਨਹੀਂ ਮਿਲੂਗਾ, ਆਪੇ ਨਕਲੀ ਨੇ ਆ ਕੇ ਉਹਦੀ ਜਗ੍ਹਾ ਲੈਣੀ ਆ। ਮੈਂ ਸਾਰੇ ਜਿਹੜੇ ਪੱਤਰਕਾਰ ਵੀਰ ਆ ਉਹਨਾਂ ਨੂੰ ਬੇਨਤੀ ਕਰਦਾ ਵੀ ਜਦੋਂ ਮਾਈਕ ਚੱਕ ਕੇ ਭੱਜ ਲੈਂਦੇ ਜੀ ਸਾਰੇ ਹੀ, ਜਿਹੜਾ ਖਾਸ ਕਰ ਵੈਬ ਚੈਨਲ ਵਾਲੇ, ਵੀ ਦੱਸੋ ਜੀ ਬਜਟ ਵਿਗੜ ਗਿਆ। ਕਿ ਭਾਈ ਬਜਟ ਤੁਹਾਡਾ ਜਦੋਂ ਪੈਟਰੋਲ ਡੀਜ਼ਲ ਵੱਧਦਾ ਉਦੋਂ ਤਾਂ ਬਜਟ ਨਹੀਂ ਵਿਗੜਦਾ, ਜਦੋਂ 5 ਰੁਪਏ 10 ਰੁਪਏ ਵੱਧ ਜਾਂਦਾ, ਜਦੋਂ ਤੁਹਾਡੀ ਜਿਹੜੀ ਹੋਰ ਸਬਜ਼ੀਆਂ ਜਾਂ ਤੁਹਾਡੇ ਜਿਹੜੇ ਦਾਲਾਂ ਵੱਧ ਗਈਆਂ ਉਦੋਂ ਬਜਟ ਨਹੀਂ, ਇਕੱਲਾ ਦੁੱਧ ਹੀ ਬਜਟ ਵਿਗਾੜਦਾ ਜੀ ਉਹਨਾਂ ਦਾ।
सर, आपकी तरफ से सरकार को क्या, मतलब क्या राय होनी चाहिए, क्या करना चाहिए?
ਸਰਕਾਰ ਕੋਲ ਤਾਂ ਹੀ, ਸਰਕਾਰ ਨੂੰ ਤਾਂ ਅਸੀਂ ਰਾਏ ਹੀ ਦਿੰਦੇ ਹਾਂ ਜੀ, ਸੁਣ ਲਵੇ ਸਰਕਾਰ ਸਾਡੀ, ਵੀ ਅਸੀਂ ਬਹੁਤ ਸਾਲਾਂ ਤੋਂ ਲੱਗਿਆ ਵੀ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਤੈਅ ਕੀਤੀ ਜਾਵੇ। ਜਿਹੜਾ ਉਸ ਜ਼ਿਲ੍ਹੇ ਦਾ ਜਾਂ ਉਸ ਤਹਿਸੀਲ ਦਾ ਅਫਸਰ ਆ, ਜੇ ਉਹਦੀ ਨੱਕ ਥੱਲੇ ਪਨੀਰ ਨਕਲੀ ਆ ਰਿਹਾ ਤੇ ਉਹ ਫਿਰ ਕੀ ਕਰ ਰਿਹਾ? ਜੇ ਉਹਦੇ ਤੇ ਕਾਰਵਾਈ ਹੁੰਦੀ, ਜੇ ਫੜੇ ਜਾਂਦੇ ਆ, ਉਹਦੀ ਜ਼ਿੰਮੇਵਾਰੀ ਉਹਦੇ ਨਾਲ ਜੋੜੀ ਜਾਵੇ। ਇਹਦਾ ਮਤਲਬ ਜੇ ਉਹਨੇ ਨਹੀਂ ਫੜਿਆ ਤਾਂ ਉੱਥੋਂ ਮਹੀਨਾ ਲੈ ਰਿਹਾ। ਫੜਨਾ ਸਰਕਾਰ ਇੰਨਾ ਕੀ ਕੰਮ ਕਰ ਲੇ, ਜ਼ਿੰਮੇਵਾਰੀ ਤੈਅ ਕਰ ਦੇਵੇ ਤਾਂ ਕੰਮ ਖਤਮ ਹੋ ਜਾਊਗਾ ਜੀ। ਜ਼ਿੰਮੇਵਾਰੀ ਨਹੀਂ ਕੋਈ ਤੈਅ ਕਰਦਾ। ਇੱਥੇ ਮੋਹਾਲੀ ਲੈਬ ਆ ਜੀ, ਮੋਹਾਲੀ ਜਿਹੜੀ ਲੈਬ ਆ ਨਾ ਖਰੜ, ਅਸੀਂ ਪਿਛਲੇ ਮੈਂ ਅਸੀਂ 25 26 ਸਾਲ ਦੇ ਫਾਰਮਰ ਆ, ਉਦੋਂ ਤੋਂ ਦੇਖਦੇ ਆਉਂਦੇ ਆ। ਉਹ ਲੈਬ ਦੇ ਵਿੱਚ ਅੱਜ ਤੱਕ ਇਹੀ ਚੱਲਦਾ ਰਿਹਾ ਜੀ ਵੀ ਜੇ ਤੁਸੀਂ ਵਧੀਆ ਦੁੱਧ ਦਾ ਸੈਂਪਲ ਉਹਨਾਂ ਨੇ ਭਰ ਲਿਆ, ਜੋ ਸੈਂਪਲ ਭਰਨੇ ਆ, ਜੇ ਤੁਸੀਂ ਉਹਨਾਂ ਨੂੰ ਪੈਸੇ ਨਾ ਦਿੱਤੇ, ਅੱਜ ਤੋਂ 20 25 ਸਾਲ ਪਹਿਲਾਂ ਉਹ ਲੈਬਾਂ ਦਾ ਇਹ ਹਾਲ ਸੀ, 5000 ਚੱਲਦਾ, ਹੁਣ 25 30 ਹਜ਼ਾਰ ਚੱਲਦਾ ਜੀ। ਮਤਲਬ ਉਹ ਲੈਬ 'ਤੇ ਤੁਸੀਂ ਜੇ ਸੈਂਪਲ ਭਰ ਲਿਆ ਵਧੀਆ ਦੁੱਧ ਦਾ, ਤੁਸੀਂ 25 ਮੱਥਾ ਨਾ ਟੇਕ ਕੇ ਆਏ ਤਾਂ ਵਧੀਆ ਦੁੱਧ ਨੂੰ ਉਹਨਾਂ ਨੇ ਤੁਹਾਡੇ 'ਤੇ ਪਰਚਾ ਦਰਜ ਕਰਾ ਦੇਣਾ ਜੀ, ਵਧੀਆ ਦੁੱਧ ਤੁਹਾਡਾ ਇਹ ਮਿਲਾਵਟੀ ਆ। ਮਿਲਾਵਟੀ ਦੁੱਧ ਵਾਲੇ ਨੇ ਮੱਥਾ ਟੇਕਿਆ ਤਾਂ ਉਹ ਵਧੀਆ ਬਣ ਜਾਣਾ। ਇਹ ਅੱਜ ਨਹੀਂ, ਇਹ ਪਹਿਲਾਂ ਤੋਂ ਚੱਲਦਾ ਸੀ। ਤਾਂ ਸਰਕਾਰਾਂ ਮੌਕੇ ਮੈਂ captainamrindersingh ਉਹਨਾਂ ਨੂੰ ਸਿੱਧੀ ਗੱਲ ਇਹ ਕਹੀ ਸੀ ਸੀਐਮ ਸਾਹਿਬ ਨੂੰ ਮੀਟਿੰਗ ਦੇ ਵਿੱਚ ਜੀ, ਆਹ ਕੰਮ ਹੋ ਰਿਹਾ, ਕੋਈ ਰੁਕਾਵਟ ਨਹੀਂ, ਕੋਈ ਰੋਕ ਟੋਕ ਨਹੀਂ, ਡਿਪਾਰਟਮੈਂਟ ਕੋਈ ਕੰਮ ਨਹੀਂ ਕਰ ਰਿਹਾ ਇਹਦੇ 'ਤੇ। ਔਰ ਜੇ ਕਹਿਣ ਜੀ ਅਸੀਂ ਸਾਨੂੰ ਬੁਲਾਉਣ, ਅਸੀਂ ਉਹਨਾਂ ਨੂੰ ਫੜਾ ਦਿੰਦੇ ਹਾਂ ਡਿਪਾਰਟਮੈਂਟ। ਡਿਪਾਰਟਮੈਂਟ 'ਚ ਬਹੁਤ ਵਧੀਆ ਬੰਦੇ ਵੀ ਆ, ਸਾਰੇ ਮਾੜੇ ਨਹੀਂ ਹੁੰਦੇ, ਪਰ ਡਿਪਾਰਟਮੈਂਟ ਦੇ ਵਧੀਆ ਬੰਦੇ ਕੰਮ ਕਰਨੋਂ ਹਟ ਗਏ। ਉਹ ਕਹਿੰਦੇ ਯਾਰ ਇਹ ਬਾਕੀ ਬੰਦਿਆਂ ਨੇ ਚੰਗੇ ਬੰਦੇ ਉਹ ਵਧੀਆ ਕੰਮ ਕਰਦੇ, ਇੱਥੇ ਲੈਬ ਵਾਲਾ ਬੰਦਾ ਉਹਨਾਂ ਨਾਲ ਰਲਿਆ, ਉਹ ਕੀ ਕਰਨਗੇ? ਚੰਗੇ ਬੰਦੇ ਨੇ ਵਧੀਆ ਫੜ ਵੀ ਲਿਆ ਮਾੜਾ ਦੁੱਧ, ਉਹ ਇੱਥੇ ਆ ਕੇ ਪਾਸ ਹੋ ਜਾਂਦਾ ਜੀ, chandigarh ਮੋਹਾਲੀ ਖਰੜ ਆ ਕੇ।
ਤੁਸੀਂ ਸਰ ਕੀ ਦਬਾਅ ਬਣਾਓਗੇ?
ਹਾਂਜੀ।
ਤੁਸੀਂ ਕੀ ਦਬਾਅ ਬਣਾਓਗੇ?
ਨਹੀਂ, ਅਸੀਂ ਤਾਂ ਸੋਸ਼ਲ ਮੀਡੀਆ ਤੇ ਇੱਕ ਪ੍ਰਚਾਰ ਮੁਹਿੰਮ ਚਲਾਉਣ ਲੱਗੇ ਹਾਂ। ਪਿੰਡਾਂ 'ਚ ਵੀ ਸਾਡੇ ਫਾਰਮਰ ਨੇ, ਅਸੀਂ ਪਿੰਡਾਂ 'ਚ ਵੀ ਲੋਕ ਵਿਆਹ ਕਰਦੇ ਸ਼ਾਦੀ, ਉਹਨਾਂ ਨੂੰ ਕਹਿਣ ਲੱਗੇ ਆ ਵੀ ਭਾਈ ਘੱਟੋ ਘੱਟ ਤੁਸੀਂ ਆਪਣੇ ਵਿਆਹ ਸ਼ਾਦੀਆਂ 'ਚ ਕੈਟਰਰ ਦੀ ਨਾ ਮੰਨੋ, ਤੁਸੀਂ ਅੱਗੇ ਵਾਂਗੂ ਆਪਣੇ ਦੁੱਧ ਲਿਆ ਕਰੋ, ਆਪਣੇ ਜਿਹੜੇ ਦੁੱਧ ਦੇ ਪ੍ਰੋਡਕਟ ਆ ਉਹ ਵਰਤਿਆ ਕਰੋ ਜਾਂ ਫਿਰ ਕਿਸੇ ਕੰਪਨੀ ਦਾ ਵਧੀਆ ਵਰਤੋ। ਇਹ ਅਸੀਂ ਆਪਣੇ ਫਾਰਮਰਾਂ ਨੂੰ ਵੀ, ਸੋਸ਼ਲ ਮੀਡੀਆ 'ਤੇ ਖਪਤਕਾਰਾਂ ਨੂੰ ਵੀ ਅਸੀਂ ਆਪਣੀ ਐਸੋਸੀਏਸ਼ਨ ਵੱਲੋਂ ਇੱਕ ਮੁਹਿੰਮ ਚਲਾਉਣ ਲੱਗੇ ਜੀ। ਤੁਸੀਂ ਤੁਹਾਡੇ ਰਾਹੀਂ ਬੇਨਤੀ ਹੈ, ਇਹਨੂੰ ਪ੍ਰਚਾਰਿਤ ਕੀਤਾ ਜਾਵੇ ਜੀ।